ਮੋਦੀ ਨੇ ਤਾਂ ਕੁਝ ਵੀ ਨਹੀਂ ਕੀਤਾ। ਹੁਣ ਤੁਸੀਂ ਦੇਖੋ ਕਿਸਾਨਾਂ ਨਾਲ ਕੀ ਹੋ ਰਿਹਾ, ਉਹਨਾਂ ਨੂੰ ਬੈਰੀਕੇਡ ਲਾਤੇ, ਅੱਗੇ ਨਹੀਂ ਜਾਣ ਦਿੱਤਾ।
ਅਸੀਂ ਬੀਜੇਪੀ ਨੂੰ ਪਾਵਾਂਗੇ।
ਕਿਉਂ ਪਾਉਂਗੇ, ਕਿਹੜੇ ਕੰਮਾਂ ਤੋਂ ਖੁਸ਼ ਹੋ?
ਬੀਜੇਪੀ ਨੂੰ ਕੰਮਾਂ 'ਚ ਇਸ ਕਰਕੇ ਖੁਸ਼ ਹਾਂ ਜੀ ਕਿ ਬੀਜੇਪੀ ਠੀਕ ਹੈ ਜੀ, ਸਾਡੀ ਸੈਂਟਰ ਲੈਵਲ ਤੇ ਤਾਂ ਆਪਣਾ ਸਟਰੋਂਗ ਹੋਣਾ ਚਾਹੀਦਾ ਆਪਾਂ ਨੂੰ।
ਲੁਧਿਆਣੇ ਦੇ ਵਿੱਚ ਕਿਹੜੇ ਉਮੀਦਵਾਰ ਦਾ ਪ੍ਰਭਾਵ ਹੈ?
ਲੁਧਿਆਣੇ ਦੇ ਵਿੱਚ ਸਭ ਤੋਂ ਜ਼ਿਆਦਾ ਦੇਖੋ ਇਸ ਟਾਈਮ ਉਮੀਦਵਾਰ ਦਾ ਪ੍ਰਭਾਵ ਤਾਂ ਬਿੱਟੂ ਦਾ ਹੀ ਹੈ ਜੀ।
ਪਰ ਜਿਹੜਾ ਬੰਦਾ ਜਿਹੜਾ ਹੈਗਾ ਨਾ, ਮੇਨ ਬੰਦਾ ਜਿਹੜਾ ਹੈਗਾ ਨਾ, ਪੱਪੀ ਪ੍ਰੈਸ਼ਰ ਹੈਗਾ ਜਿਹੜਾ, ਉਹਨੂੰ ਸਾਰੇ ਜਾਣਦੇ ਆ ਚੰਗੀ ਤਰ੍ਹਾਂ ਔਰ ਉਹ ਮਿਹਨਤੀ ਬੰਦਾ, ਸਾਰਾ ਪਾਸੇ ਸੁਣਦਾ ਵੀ ਆ ਹਰ ਚੀਜ਼।
ਪੱਪੀ ਤੇ ਵੜਿੰਗ ਦੀ ਟੱਕਰ ਹੈ।
ਤੁਹਾਨੂੰ ਕੀ ਲੱਗਦਾ ਪਹਿਲੇ ਨੰਬਰ ਕੌਣ ਲਊਗਾ?
ਪਹਿਲਾ ਨੰਬਰ ਤੇ ਪੱਪੀ ਦਾ ਹੀ ਚਾਹੀਦਾ।
ਜਿੱਥੇ ਆਪਾਂ ਸਾਰੀ ਪਾਰਟੀਆਂ ਨੂੰ ਮੌਕਾ ਦਿੱਤਾ, ਉੱਥੇ ਇੱਕ ਮੌਕਾ ਬੀਜੇਪੀ ਨੂੰ ਦੇਣਾ ਚਾਹੀਦਾ, ਮੈਨੂੰ ਇੰਝ ਲੱਗਦਾ।
ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਗਗਨਦੀਪ ਸਿੰਘ। ਅੱਜ ਅਸੀਂ ਪਹੁੰਚੇ ਹਾਂ ਲੁਧਿਆਣਾ ਦੇ ਵਿੱਚ। ਲੁਧਿਆਣਾ ਦੇ ਵਿੱਚ ਸਿਆਸੀ ਹਵਾ ਕੀ ਕਹਿੰਦੀ ਹੈ, ਕਿਹੜੇ ਉਮੀਦਵਾਰ ਦਾ ਜ਼ਿਆਦਾ ਮਾਹੌਲ ਹੈ, ਲੁਧਿਆਣਾ ਦੇ ਲੋਕ ਕਿਹੜੇ ਮੁੱਦਿਆਂ ਨੂੰ ਲੈ ਕੇ ਵੋਟ ਕਰ ਰਹੇ ਨੇ, ਆਓ ਲੋਕਾਂ ਨਾਲ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੇਰਾ ਨਾਮ ਸਤਵੰਤ ਕੌਰ।
ਕੀ ਲੱਗਦਾ ਲੁਧਿਆਣੇ ਦੇ ਵਿੱਚ ਕਿਹੜੇ ਉਮੀਦਵਾਰ ਦੀ ਜ਼ਿਆਦਾ ਵੋਟ ਵਧੀ ਹੈ ਇਸ ਵਾਰ?
ਵੈਸੇ ਤਾਂ ਉਮੀਦਵਾਰ ਤੁਹਾਨੂੰ ਇਹ ਦੱਸੀਏ ਕਿ ਵਿਸ਼ਵਾਸ ਕਿਸੇ ਤੇ ਨਹੀਂ ਰਿਹਾ।
ਹਾਂਜੀ।
ਨਾ ਤੇ ਆਪ ਨੇ ਬਹੁਤ ਵੱਡੀਆਂ ਉਮੀਦਾਂ ਜਗਾਈਆਂ ਸੀ ਲੋਕਾਂ ਤੇ ਕਿ ਅਸੀਂ ਇਹ ਕਰਾਂਗੇ, ਇਹ ਕਰਾਂਗੇ ਤੁਹਾਨੂੰ, ਪਰ ਮਿਲਿਆ ਕੁਛ ਨਹੀਂ। ਉਮੀਦ ਬਹੁਤ ਸੀ ਕਿ ਪੰਜਾਬ ਵਾਸਤੇ ਬਹੁਤ ਕੁਝ ਕਰੇਗਾ।
ਮੋਦੀ ਸਰਕਾਰ ਨੇ ਕੀਤਾ ਕੁਝ?
ਮੋਦੀ ਨੇ ਤਾਂ ਕੁਝ ਵੀ ਨਹੀਂ ਕੀਤਾ। ਹੁਣ ਤੁਸੀਂ ਦੇਖੋ ਕਿਸਾਨਾਂ ਨਾਲ ਕੀ ਹੋ ਰਿਹਾ, ਉਹਨਾਂ ਨੂੰ ਬੈਰੀਕੇਡ ਲਾਤੇ, ਅੱਗੇ ਨਹੀਂ ਜਾਣ ਦਿੱਤਾ, ਉਹਨਾਂ ਤੇ ਲਾਠੀ ਚਾਰਜ ਕੀਤਾ, ਗੋਲੀਆਂ ਚਲਾਈਆਂ ਤੇ ਭਗਵੰਤ ਮਾਨ ਨੂੰ ਵੀ ਸਾਥ ਦੇਣਾ ਚਾਹੀਦਾ ਸੀ, ਉਹਨੇ ਕੋਈ ਸਾਥ ਨਹੀਂ ਦਿੱਤਾ ਭਗਵੰਤ ਮਾਨ ਨੇ, ਜਦ ਕਿ ਉਹਦੀ ਆਪਦੀ ਸਰਕਾਰ ਸੀ ਤੇ ਆਪਣੇ ਕਿਸਾਨਾਂ ਨੂੰ ਉਹ ਬਚਾ ਸਕਦਾ ਸੀ।
ਆਸ ਕੀ ਧੂਆਂ, ਆਸ ਕੀ ਧੂਆਂ, ਕਿਸਾਨਾਂ ਦਾ ਭਲਾ ਕੌਣ ਕਰੂ?
ਕਿਸਾਨਾਂ ਦਾ ਭਲਾ ਤੇ ਕੋਈ ਵਾਹਿਗੁਰੂ ਹੀ ਕਰ ਸਕਦਾ ਹੈ, ਉਮੀਦ ਕਿਸੇ ਤੇ ਨਹੀਂ ਹੈ।
ਫਿਰ ਵੋਟ ਤਾਂ ਪਾਉਣੀ ਪੈਣੀ ਹੈ।
ਪਰ ਅੰਮ੍ਰਿਤਪਾਲ ਸਿੰਘ ਜਿਹੜੇ ਉਹ ਉਹਨਾਂ ਨੇ ਖੜੇ ਕੀਤੇ ਆ ਨਾ, ਉਹਨਾਂ ਤੇ ਆਸ ਸਾਨੂੰ ਹੈਗੀ ਕਿ ਆਉਣ ਵਾਲੇ ਟਾਈਮ ਤੇ ਅੰਮ੍ਰਿਤਪਾਲ ਸਿੰਘ ਦੇਸ਼ ਨੂੰ, ਆਪਣੇ ਪੰਜਾਬ ਨੂੰ, ਆਪਣੀ ਦਰਬਾਰ ਸਾਹਿਬ ਦੇ ਆਪਣੇ ਜਿੰਨੇ ਵੀ ਹੈ ਸਰਦਾਰਾਂ ਨੂੰ ਉਹ ਬਚਾ ਸਕਦਾ ਨਸ਼ਿਆਂ ਤੋਂ।
ਉਹ ਖਡੂਰ ਸਾਹਿਬ ਤੋਂ ਖੜੇ ਹੋਏ ਆ, ਤੁਸੀਂ ਲੁਧਿਆਣੇ ਤੋਂ ਫਿਰ ਕਿਹਨੂੰ ਵੋਟ ਪਾਓਗੇ?
ਵੈਸੇ ਤਾਂ ਮਨ ਕਰਦਾ ਕਿਸੇ ਨੂੰ ਵੀ ਨਾ ਪਾਈਏ, ਪਰ ਪਾਣੀ ਤੇ ਪੈਣੀ ਹੈ ਨਾ, ਕਿ ਉਹ ਆਪਣੀ ਵੋਟ ਖਰਾਬ ਵੀ ਨਹੀਂ ਕਰ ਸਕਦੇ। ਇਸ ਕਰਕੇ ਜਾਂ ਤੇ ਆਪ ਨੂੰ ਪਾ ਦਾਂਗੇ ਜਾਂ ਫਿਰ ਕਾਂਗਰਸ ਨੂੰ ਪਾ ਦਾਂਗੇ, ਬੀਜੇਪੀ ਨੂੰ ਤਾਂ ਕਦੀ ਨਹੀਂ ਪਾਵਾਂਗੇ।
ਕੀ ਮੰਨਦੇ ਤੁਸੀਂ, ਤੁਹਾਨੂੰ ਕੀ ਤੁਹਾਡੇ ਆਲੇ ਦੁਆਲੇ ਬਜ਼ੁਰਗ ਔਰਤਾਂ ਗੱਲਾਂ ਬਾਤਾਂ ਕਰਦੀਆਂ ਹੋਣੀਆਂ ਵੀ ਇਸ ਵਾਰ ਵੋਟ ਕਿਹਨੂੰ ਜ਼ਿਆਦਾ ਜਾਣੀ ਆ?
ਉਹ ਕਹਿੰਦੀਆਂ ਕਿ ਆਪ ਨੇ ਚਲੋ ਜੋ ਵੀ ਕੀਤਾ, ਪਰ ਇਹ ਹੈ ਕਿ ਬਿਜਲੀ ਮਾਫ ਕੀਤੀ ਹੈ, ਉਹਦੇ ਤੇ ਸਾਨੂੰ ਥੋੜਾ ਜਿਹਾ ਹੋਇਆ ਕਿ ਚਲੋ ਲੇਡੀਜ਼ ਨੂੰ ਕਿ ਬਿਜਲੀ ਦਾ ਬਿੱਲ ਨਹੀਂ ਦੇਣਾ ਪੈਂਦਾ, ਹੋਰ ਤੇ ਉਹਨੇ ਕੁਝ ਨਹੀਂ ਕੀਤਾ ਤੇ ਚਲੋ ਬਿਜਲੀ ਦਾ ਬਿੱਲ ਹੀ ਮਾਫ ਕੀਤਾ, ਉਸ ਕਰਕੇ ਭਾਵੇਂ ਇਹਨੂੰ ਕੋਈ ਵੋਟ ਪਾ ਦੇਵੇ।
ਠੀਕ ਹੈ।
ਲੇਡੀਜ਼ ਬਸ।
ਲੁਧਿਆਣੇ 'ਚ ਕੀ ਕਹਿੰਦੀ ਹੈ ਸਿਆਸੀ ਹਵਾ?
ਸਿਆਸੀ ਸਭਾ ਜੀ ਆਪਣਾ ਆਪਣਾ ਜ਼ੋਰ ਲਗਾ ਰਹੀਆਂ ਨੇ, ਸਾਰੀਆਂ ਪਾਰਟੀਆਂ ਆਪਣਾ ਆਪਣਾ ਵਿਊ ਦੇ ਰਹੀਆਂ ਨੇ। ਅਸੀਂ ਲੋਕਾਂ ਨਾਲ ਵਾਅਦੇ ਕਰ ਰਹੇ ਨੇ, ਅਸੀਂ ਆਹ ਕਰਾਂਗੇ, ਅਸੀਂ ਉਹ ਕਰਾਂਗੇ।
ਕਰਨੇ ਵੀ ਚਾਹੀਦੇ ਨੇ ਵਾਅਦੇ, ਪਰ ਪੂਰੇ ਵੀ ਕਰਨੇ ਚਾਹੀਦੇ ਨੇ। ਹਰ ਸਰਕਾਰ ਆਮ ਆਦਮੀ ਪਾਰਟੀ ਖੜੀ ਹੈ, ਫਿਰ ਵੀ ਠੀਕ ਕਰ ਰਹੀ ਹੈ ਕੰਮ ਜੋ ਕਰ ਰਹੀ ਹੈ। ਗਰੀਬ ਪਰਿਵਾਰਾਂ ਲਈ ਬਹੁਤ ਅੱਛੀਆਂ ਸੁਵਿਧਾ ਦੇ ਰਹੀ ਹੈ ਤੇ ਅਸੀਂ ਅੱਗੇ ਵੀ ਆਸ ਕਰਦੇ ਹਾਂ, ਜੇ ਇਹ ਸਰਕਾਰ ਆਉਂਦੀ ਆ, ਇਹਨਾਂ ਦਾ ਐਮਪੀ ਬਣਦੇ ਨੇ ਤੇ ਜਿਸ ਤਰ੍ਹਾਂ ਸਰਕਾਰ ਕੰਮ ਕਰ ਰਹੀ ਹੈ, ਇਸ ਤਰ੍ਹਾਂ ਹੀ ਕਰਦੇ ਰਹਿਣਾ।
ਟੱਕਰ ਕਿਹਦੀ ਮੰਨਦੇ ਤੁਸੀਂ ਆਪ ਨਾਲ?
ਟੱਕਰ ਆਪ ਦੀ ਹੈਗੀ ਹੈ ਜੀ ਵੜਿੰਗ ਨਾਲ।
ਲੁਧਿਆਣਾ ਤੋਂ ਬਿੱਟੂ ਵੀ ਨੇ, ਉਹ ਹੈ ਕੁਛ ਆਧਾਰ ਉਹਨਾਂ ਦਾ?
ਬਿੱਟੂ ਵੀ ਘੱਟ ਨਹੀਂ, ਉਹਨਾਂ ਦਾ ਘੱਟ ਆ ਜੀ।
ਕਾਰਨ ਕੀ ਹੈ?
ਕਾਰਨ ਕਿ ਜੋ ਪਾਰਟੀ ਛੱਡਦੇ ਹਾਂ ਆਪਾਂ, ਪਹਿਲੀ ਪਾਰਟੀ ਤੇ ਉਹਨਾਂ ਨਾਲ ਆਪਾਂ ਅਟੈਚ ਕਹਿੰਦੇ ਹਾਂ ਅਸੀਂ ਇਹ ਪਾਰਟੀ ਖਰਾਬ ਹੈ, ਇਹ ਸਹੀ ਨਹੀਂ ਹੈ, ਉਹਨਾਂ ਨੂੰ ਬਲੇਮ ਲਾਉਂਦੇ ਹਾਂ, ਕਹਿੰਦੇ ਵੀ ਇਹ ਸਹੀ ਨਹੀਂ, ਪਰ ਹੁਣ ਉਹਨਾਂ ਨਾਲ ਟੱਚ ਹੋ ਰਹੇ ਹਾਂ, ਕਿਸ ਵਾਸਤੇ ਹੋ ਰਹੇ ਹਾਂ?
ਤੁਸੀਂ ਜ਼ਿਆਦਾ ਲੋਕਾਂ 'ਚ ਸੁਣਦੇ ਹੋ, ਕਿਹਦੀਆਂ ਜ਼ਿਆਦਾ ਚਰਚਾਵਾਂ ਹੁੰਦੀਆਂ ਨੇ, ਕਿਹੜੇ ਉਮੀਦਵਾਰ ਦੀਆਂ ਚਰਚਾਵਾਂ ਜ਼ਿਆਦਾ ਹੋ ਰਹੀ ਵੀ ਇਹ ਉਮੀਦਵਾਰ ਜਿੱਤ ਸਕਦਾ ਹੈ?
ਪੱਪੀ ਪ੍ਰੈਸ਼ਰ ਦੀਆਂ ਉਮੀਦ ਹੈਗੀ ਹੈ ਜੀ।
ਲੁਧਿਆਣੇ ਦੇ ਵਿੱਚ ਕਿਹੜੇ ਉਮੀਦਵਾਰ ਦਾ ਜ਼ਿਆਦਾ ਪ੍ਰਭਾਵ ਹੈ?
ਜ਼ਿਆਦਾ ਉਮੀਦਵਾਰ ਵੀ ਆ ਐਕਚੁਅਲੀ ਅਸੀਂ ਤਾਂ ਜਿਹਨੂੰ ਵੋਟ ਪਾਵਾਂਗੇ ਉਹਦੀ ਗੱਲ ਕਰਾਂਗੇ ਜਿਹੜੇ ਉੱਪਰ ਅਸੀਂ ਬੀਜੇਪੀ ਨੂੰ ਪਾਵਾਂਗੇ।
ਕਿਹਨੂੰ ਪਾਉਂਗੇ ਤੁਸੀਂ? ਕਿਉਂ ਪਾਉਂਗੇ, ਕਿਹੜੇ ਕੰਮਾਂ ਤੋਂ ਖੁਸ਼ ਹੋ?
ਬੀਜੇਪੀ ਨੂੰ ਕੰਮਾਂ 'ਚ ਇਸ ਕਰਕੇ ਖੁਸ਼ ਹਾਂ ਜੀ ਕਿ ਬੀਜੇਪੀ ਠੀਕ ਹੈ ਜੀ, ਸਾਡੀ ਸੈਂਟਰ ਲੈਵਲ 'ਤੇ ਤਾਂ ਆਪਣਾ ਸਟਰੋਂਗ ਹੋਣਾ ਚਾਹੀਦਾ ਆਪਾਂ ਨੂੰ, ਸੈਂਟਰ ਲੈਵਲ 'ਤੇ ਤਾਂ ਆਪਾਂ ਨੂੰ ਸਟਰੋਂਗ ਹੋਣਾ ਚਾਹੀਦਾ।
ਪੰਜਾਬ ਸਰਕਾਰ ਦੇ ਕੰਮਾਂ ਤੋਂ ਖੁਸ਼ ਹੋ ਤੁਸੀਂ?
ਪੰਜਾਬ ਸਰਕਾਰ ਦੇ ਕੰਮ ਬਹੁਤ ਵਧੀਆ ਜੀ, ਕੋਈ ਮਾੜੇ ਨਹੀਂ ਹੈਗੇ। ਪਰ
ਕੇਂਦਰ ਦੇ ਕਿਹੜੇ ਕੰਮਾਂ ਤੋਂ ਖੁਸ਼ ਹੋ ਤੁਸੀਂ, ਕਿਹੜੇ ਕੰਮ ਮੋਦੀ ਸਰਕਾਰ ਵਧੀਆ ਕਰ ਰਹੀ ਹੈ?
ਚਲੋ ਜੀ, ਇੱਕ ਆਪਾਂ ਨੂੰ ਕੰਟਰੀ ਆਪਣਾ ਬਹੁਤ ਉੱਪਰ ਹਾਈ 'ਤੇ ਲੱਗਦਾ ਵਾ ਦੇਖਣ ਨੂੰ ਐਕਚੁਅਲੀ, ਅੱਗੇ ਹਮ ਕਰੇਂਗੇ ਕਰਤੇ ਹੈ ਉਹ ਵਾਲੀ ਗੱਲ ਖਤਮ ਹੋ ਗਈ ਹੋਈ ਹੈ ਜੀ। ਅਸੀਂ ਆਪਾਂ ਕਿਸੇ ਨੂੰ ਆਪਾਂ ਨੇ ਅੱਜ ਆਪਾਂ ਨੇ ਜਿਹੜਾ ਉਹ ਕਿਹੜਾ ਸੀਗਾ ਬੰਦਾ ਜਿਹੜਾ ਪਾਇਲਟ ਸੀਗਾ, ਉਹਨੂੰ ਆਪਾਂ ਲੈ ਕੇ ਆਏ ਸੀ, ਵਾਪਸ ਲੈ ਕੇ ਆਏ ਸੀ।
ਅਭਿਨੰਦਨ।
ਅਭਿਨੰਦਨ ਨੂੰ ਆਪਾਂ ਵਾਪਸ ਲੈ ਕੇ ਆਏ ਸੀ। ਇੱਕ ਅੱਗੇ ਹੁੰਦਾ ਸੀਗਾ ਕਿ ਆਪਣੇ ਬੰਦੇ ਉੱਥੇ ਹੀ ਰਹਿ ਜਾਂਦੇ ਸੀ। ਆਪਣਾ ਮੁੱਦੇ ਹੈ ਬਈ, ਚਲੋ ਹਿੰਦੂਤਵ ਦਾ ਵੀ ਮੁੱਦਾ ਹੈਗਾ, ਹਿੰਦੂਤਵ ਦਾ ਵੀ ਮੁੱਦਾ ਹੈਗਾ ਕਿ ਐਕਚੁਅਲੀ ਸਨਾਤਨ ਨੂੰ ਆਪਾਂ ਨੇ ਬੰਦਾ ਜਿਹੜਾ ਅੱਗੇ ਲੈ ਕੇ ਜਾ ਰਿਹਾ ਤੇ ਆਪਣਾ ਇੱਕ ਕੰਟਰੀ ਵੀ ਹਿੰਦੁਸਤਾਨ ਹੈ।
ਕਿਹੜੇ ਮੁੱਦੇ ਨੂੰ ਲੈ ਕੇ ਵੋਟ ਪਾ ਰਹੇ ਹੋ ਤੁਸੀਂ? ਤੁਸੀਂ ਧਰਮ ਆਧਾਰ ਤੇ VOTING ਕਰ ਰਹੇ ਹੋ?
ਧਰਮ ਆਧਾਰ ਨਹੀਂ ਕਰ ਰਿਹਾ ਸਰ, ਧਰਮ ਦੇ ਆਧਾਰ ਤਾਂ ਨਹੀਂ ਕਰ ਰਿਹਾ। ਐਕਚੁਅਲੀ ਜਿਵੇਂ ਹੁਣ ਯੂਕਰੇਨ ਦਾ ਇੰਨਾ ਮਾੜਾ ਹਾਲ ਹੈ ਜੀ, ਆਪਣੀ ਕੰਟਰੀ ਉਸ ਕਰਕੇ ਤਾਂ ਹਾਈ ਤੇ ਲੈਵਲ ਤੇ ਜਾ ਰਹੀ ਨਾ, ਆਪਾਂ ਇੱਕ ਸਟਰੋਂਗ ਇੱਕ ਪੋਜੀਸ਼ਨ 'ਚ।
ਲੋਕ ਕਹਿ ਰਹੇ ਨੇ ਬੇਰੁਜ਼ਗਾਰੀ ਬਹੁਤ ਵੱਧ ਗਈ ਹੈ, ਮਹਿੰਗਾਈ ਬਹੁਤ ਹੋ ਗਈ ਆ।
ਬੋਈ ਉਹ ਤਾਂ ਹਰ ਕਿਹੜਾ ਬੰਦਾ ਬੇਰੋਜ਼ਗਾਰ, 140 ਕਰੋੜ ਬੰਦੇ ਨੂੰ ਜਿਹੜਾ ਮਰਜ਼ੀ ਮੇਰੀ ਅੱਜ ਬੋਈ ਲੇਬਰ ਨੂੰ ਜਾਓ ਨਾ, 700 ਰੁਪਏ 800 ਰੁਪਏ 'ਚ ਵੀ ਲੇਬਰ ਨਹੀਂ ਮਿਲਦੀ ਵੀ।
ਮਹਿੰਗਾਈ।
ਜਦੋਂ ਤੁਸੀਂ ਇੱਕ ਲੇਬਰ ਵਾਲੇ ਬੰਦੇ ਕੋਲ ਕੰਮ ਕਰਾਉਣਾ ਚਾਹੋ ਤੇ ਉਹ ਵੀ 2 ਘੰਟੇ ਕੰਮ ਨਹੀਂ ਕਰਦਾ। ਜੇ ਤੁਸੀਂ ਆਪ ਕੰਮ ਹੀ ਨਹੀਂ ਕਰਨਾ ਤਾਂ ਬੇਰੋਜ਼ਗਾਰੀ ਤਾਂ ਆਪੇ ਹੀ ਹੈ ਨਾ ਜੀ।
ਕੇਂਦਰ ਸਰਕਾਰ ਦੇ ਕਿਹੜੇ ਪ੍ਰੋਜੈਕਟ ਨੇ ਜਿਹੜੇ ਪੰਜਾਬ 'ਚ ਆਏ ਨੇ, ਕਿ ਤੁਹਾਨੂੰ ਕੀ ਲੱਗਦਾ ਵੀ ਪੰਜਾਬ ਨੂੰ ਤਾਂ ਕਰਕੇ ਵੋਟ ਪਾਉਣੀ ਚਾਹੀਦੀ ਆ?
ਬੋਈ ਕੇਂਦਰ ਸਰਕਾਰ ਦੇ ਪ੍ਰੋਜੈਕਟ ਜਿਹੜਾ ਆਪਣਾ ਆ ਰਿਹਾ, ਜਿਹੜਾ ਆਪਣਾ ਕਟਰਾ ਦਿੱਲੀ ਹਾਈਵੇ ਆ ਰਹੇ ਹੈ, ਆਪਣੇ ਹਾਈਵੇ ਅੱਜ ਕਿੰਨੇ ਵਧੀਆ ਬਣ।
ਇਹ ਤਾਂ ਕਿਸਾਨ ਕਹਿ ਰਹੇ ਆ ਵੀ ਬਿਜ਼ਨਸਮੈਨਾਂ ਨੂੰ ਫਾਇਦਾ ਹੋਣਾ, ਆਮ ਲੋਕਾਂ ਨੂੰ ਕੀ ਫਾਇਦਾ ਹੋਣਾ ਇਸ ਦਾ?
ਬੋਈ ਗੱਲ ਸੁਣੋ, ਆਮ ਬੰਦੇ ਨੂੰ ਹੁਣ ਸਾਨੂੰ ਪਤਾ ਸਾਡੀਆਂ ਗੱਡੀਆਂ 120 30 ਤੇ ਜਾ ਕੇ ਚੱਲਦੀਆਂ ਵਾ ਤੇ ਆਪਾਂ ਨੂੰ ਫਾਇਦਾ ਨਹੀਂ ਹੋ ਰਿਹਾ।
ਕਿਸਾਨ ਖੁਸ਼ ਨਹੀਂ ਹੈਗੇ, ਕਿਸਾਨ ਬਾਰਡਰਾਂ ਤੇ
ਬੋਈ ਕਿਸਾਨ ਇੱਕ, ਬੋਈ ਮੈਨੂੰ ਗੱਲ ਦੱਸੋ, ਜਿਹੜਾ 400 ਰੁਪਏ ਕਿਲੋ ਲਸਣ ਵੇਚਦਾ, ਜਦੋਂ ਮਟਰ ਮਾਂ ਚੋਂ 250 ਰੁਪਏ ਕਿਲੋ ਵੇਚਦਾ, ਉਦੋਂ ਨਹੀਂ ਪਤਾ ਲੱਗਦਾ ਉਹਨੂੰ?
ਨਹੀਂ, ਕਿੱਥੇ ਵਿਕਦਾ, ਕਿੱਥੇ ਵਿਕਦਾ 250 ਕਿਲੋ ਟਮਾਟਰ?
ਬੋਈ 400 ਰੁਪਏ ਬੋਈ ਜਦੋਂ ਮਰਜ਼ੀ ਬਾਜ਼ਾਰ ਵਿੱਚ ਵਿਕਦਾ ਜੀ।
ਨਹੀਂ, ਕਿੱਥੇ, ਕਿਹੜੀ ਮੰਡੀ 'ਚ ਵਿਕਦਾ ਮੈਨੂੰ?
ਆ ਬੋਈ ਬਾਜ਼ਾਰ ਤੁਸੀਂ ਆ ਸਬਜ਼ੀ ਮੰਡੀ ਜਿਹੜੀ ਬਹਾਦਰ ਰੋਡ ਤੇ 400 ਰੁਪਏ ਕਿਲੋ ਲਸਣ ਵੀ ਲਿਆਂਦਾ, ਉਹੀ 20 ਰੁਪਏ ਕਿਲੋ ਵੀ ਹੁੰਦਾ।
ਹਾਂ,
ਜਦੋਂ ਉਹਨੇ ਲੁੱਟਣ ਦੀ ਵਾਰੀ ਵਾਰੀ ਆਂਦੀ, ਉਹ ਲੁੱਟਦਾ। ਆਲੂ ਆਪਾਂ 50 ਰੁਪਏ ਕਿਲੋ ਵੀ ਨਵਾਂ ਲੈ ਕੇ ਆਉਂਦੇ ਅੱਜ ਦਿਨ।
MSP ਕਹਿ ਰਿਹਾ ਕਿਸਾਨ, MSP ਦੀ ਮੰਗ ਕਰ ਰਿਹਾ।
MSP ਬੋਈ ਹੋਣੀ ਨਹੀਂ ਚਾਹੀਦੀ, ਕਿਸੇ ਚੀਜ਼ ਦੀ ਵੀ ਨਹੀਂ ਹੋਣੀ ਚਾਹੀਦੀ। ਕਿਸਾਨ ਆਪਣੀ ਦਮ ਰੱਖੇ ਜੀ। ਹੁਣ ਵਪਾਰ ਅਸੀਂ ਕਰਦੇ ਹਾਂ ਜੀ, ਆਹ ਟੀ-ਸ਼ਰਟ ਬਣਾਉਂਦੇ ਹਾਂ, ਅਸੀਂ 300 ਰੁਪਏ ਦੀ ਵੇਚਦੇ ਹਾਂ, ਜਦੋਂ ਸਾਨੂੰ ਲਾਟ ਵੇਚਣਾ ਪੈਂਦਾ, ਅਸੀਂ 50 ਰੁਪਏ ਦੀ ਵੇਚ ਦਿੰਦੇ ਹਾਂ। ਅਸੀਂ ਆਹ ਗੌਰਮੈਂਟ ਨੂੰ ਥੋੜ੍ਹੀ ਕਹਿੰਦੇ ਕਿ ਜੀ ਤੁਸੀਂ ਐਕਚੁਅਲੀ ਇਹਨੂੰ ਮਤਲਬ ਕਿ ਸਾਡੀ ਅਸੀਂ ਬਣਾਈ ਹੈ ਤੇ ਤੁਸੀਂ ਲਓ। ਜਿਹੜਾ ਕਿਸਾਨ ਇੱਕ ਭਈਆ ਵਪਾਰੀ ਹੈ। ਕਿਸਾਨ ਕੋਈ ਉਹ ਨਹੀਂ ਹੈ ਕਿ ਤੁਹਾਡਾ ਅੰਨਦਾਤਾ ਵਾ, ਕਿਸਾਨ ਇੱਕ ਵਪਾਰੀ ਹੈ।
ਓਕੇ ਜੀ।
ਉਹ ਵਪਾਰ ਕਰਦਾ, ਵਪਾਰ ਵਿੱਚ ਜੋ ਅਗਲਾ।
ਕੀ ਦੇਖਦੇ ਹੋ ਲੁਧਿਆਣਾ ਦੇ ਵਿੱਚ ਕਿਹੜੇ ਉਮੀਦਵਾਰ ਦਾ ਜ਼ਿਆਦਾ ਪ੍ਰਭਾਵ ਹੈ?
ਤੇ ਸ਼ਹਿਰਾਂ ਦੇ ਵਿੱਚ ਬੀਜੇਪੀ ਦੀ ਪਾਵਰ ਜ਼ਿਆਦਾ ਹੈਗੀ ਹੈ ਐਜ਼ ਕੰਪੇਅਰ ਟੂ ਪਿੰਡਾਂ ਦੇ ਵਿੱਚ ਬੀਜੇਪੀ ਨਹੀਂ ਹੈਗੀ।
ਪਿੰਡਾਂ 'ਚ ਕਿਹਦੀ ਲੱਗਦੀ ਹੈ ਜ਼ਿਆਦਾ?
ਪਿੰਡਾਂ ਦੇ ਵਿੱਚ ਤਾਂ ਦੇਖੋ ਜੀ ਕਾਂਗਰਸ ਤੇ ਆਪਣਾ ਆਪ ਦੇ ਵਿੱਚ ਹੀ ਹੈ ਜੀ ਮੁਕਾਬਲਾ।
ਸ਼ਹਿਰ 'ਚ?
ਸ਼ਹਿਰ ਦੇ ਵਿੱਚ ਜਿਹੜਾ ਮੁਕਾਬਲਾ ਮਿਕਸ ਹੁੰਦਾ, ਆਪ, ਬੀਜੇਪੀ, ਅਕਾਲੀ ਦਲ। ਅਕਾਲੀ ਦਲ ਸ਼ਹਿਰ ਦੇ ਵਿੱਚ ਥੋੜ੍ਹਾ ਜਿਹਾ ਕਮਜ਼ੋਰ ਆ। ਅਕਾਲੀ ਦਲ ਦੀ ਟੱਡੀ।
ਓਵਰਆਲ ਜੇ ਦੇਖਿਆ ਜਾਵੇ, ਓਵਰਆਲ ਸ਼ਹਿਰ ਤੇ ਪਿੰਡਾਂ ਦੇ ਵਿੱਚੋਂ ਸਥਿਤੀ ਸਮੇਂ ਕਿਹੜੇ ਉਮੀਦਵਾਰ ਦੀ ਮਜ਼ਬੂਤ ਨਜ਼ਰ ਆਉਂਦੀ ਹੈ?
ਓਵਰਆਲ ਇਸ ਵਾਰੀ ਦੇਖਿਆ ਜਾਵੇ ਤੇ ਦੇਖੋ, ਮੈਂ ਕਿਸੇ ਪਾਰਟੀ ਦੇ ਪੱਖ ਦਾ ਨਹੀਂ ਲੈ ਰਿਹਾ, ਨਾ ਮੈਂ ਕਿਸੇ ਦਾ।
ਨਹੀਂ ਨਹੀਂ, ਤੁਸੀਂ ਸੁਣਦੇ ਹੋ ਲੋਕਾਂ ਦੀਆਂ ਗੱਲਾਂ।
ਹਾਂ, ਲੋਕਾਂ ਦੀਆਂ ਗੱਲਾਂ ਸੁਣਦੇ ਹਾਂ ਤੇ ਕਾਂਗਰਸ ਦੀ ਇਸ ਟਾਈਮ ਕਾਂਗਰਸ ਤੇ ਆਪ ਦੇ ਵਿੱਚ ਮੁਕਾਬਲਾ ਹੈਗਾ। ਪਹਿਲਾ ਚਿਹਰਾ ਰਾਜਾ ਵੜਿੰਗ ਤੇ ਉਸ ਤੋਂ ਬਾਅਦ ਦੂਜਾ ਪੱਪੀ ਜੀ, ਇਹਨਾਂ ਦੋਨਾਂ ਦੇ ਵਿੱਚ ਮੁਕਾਬਲਾ।
ਬਿੱਟੂ ਦੇ ਕੰਮਾਂ ਤੋਂ ਖੁਸ਼ ਹੈ ਨਹੀਂਗੇ ਲੋਕ?
ਬਿੱਟੂ ਭਾਜੀ ਦੇ ਕੰਮ ਤਾਂ ਦਰਅਸਲ ਦੇਖੋ ਜੀ, ਕੰਮਾਂ ਤੇ ਖੁਸ਼ ਹੋਣ ਦੀ ਗੱਲ ਨਹੀਂ, ਪਾਰਟੀ ਲੈਵਲ ਤੇ ਹੁੰਦੇ ਇਲੈਕਸ਼ਨ, ਨੈਸ਼ਨਲ ਪੋਲਿਟਿਕਸ ਹੈਗੀ ਆ। ਇਹ ਆਪਣੀ ਸਰਕਾਰ ਜਿਹੜੀ ਚੁਣਨੀ ਚਾਹੀਦੀ ਆ for the government of India ਦੇ ਵਾਸਤੇ ਚੁਣੀ ਜਾ ਰਹੀ ਹੈ। ਤੇ ਗਵਰਨਮੈਂਟ ਆਫ ਇੰਡੀਆ ਦੇ ਵਿੱਚ ਜਿਵੇਂ ਪੰਜਾਬ ਦੇ ਵਿੱਚ ਜਿਹੜੇ ਲੋਕ ਹੈ ਨਾ, ਪਿੰਡਾਂ ਦੇ ਵਿੱਚ ਬੀਜੇਪੀ ਲਾਈਕ ਨਹੀਂ ਕਰਦੇ। ਤੁਹਾਨੂੰ ਵੀ ਪਤਾ ਕਿਸਾਨਾਂ ਦਾ ਮਸਲਾ, ਦੂਜੇ ਮਸਲੇ, ਇਸ ਕਰਕੇ ਪਿੰਡਾਂ ਦੇ ਵਿੱਚ ਬਿੱਟੂ ਜੀ ਦੀ ਵੋਟ ਘੱਟ ਆ।
ਮੈਂ ਕਿਹਾ ਵੀ ਮੋਦੀ ਸਰਕਾਰ ਤੋਂ ਲੋਕ ਖੁਸ਼ ਹੈ ਨਹੀਂਗੇ 7-10 ਸਾਲ ਸੱਤਾ ਤੋਂ?
ਦੇਖੋ ਜੀ, ਆਪਣੀ ਪੰਜਾਬ ਹੈ ਜਿਹੜਾ ਐਂਟੀ ਪੋਲਿਟਿਕਸ ਦੇ ਵਿੱਚ ਚੱਲਦਾ ਹੈ, ਤੁਹਾਨੂੰ ਵੀ ਪਤਾ ਹੈਗਾ। ਪੰਜਾਬ ਦੇ ਵਿੱਚ ਜਿਹੜੀ ਪਾਰਟੀ ਦੀ ਪੰਜਾਬ 'ਚ ਸਰਕਾਰ ਆਉਂਦੀ ਹੈ, ਕੁਦਰਤੀ ਗੱਲ ਹੈ ਕਿ ਜਦ ਤੱਕ ਇਹ ਦੇਸ਼ ਆਜ਼ਾਦ ਹੋਇਆ, ਸੈਂਟਰ ਦੇ ਵਿੱਚ ਉਸ ਬੰਦੇ ਦੀ ਸਰਕਾਰ ਨਹੀਂ ਆਉਂਦੀ। ਪੰਜਾਬ ਇਨਕਲਾਬ ਦੇ ਵਿੱਚ ਬਲੀਵ ਕਰਦਾ, ਇੱਥੋਂ ਵੱਡੇ ਵੱਡੇ ਇਨਕਲਾਬ ਯੋਧਾ ਹੋਏ ਨੇ, ਭਗਤ ਸਿੰਘ, ਰਾਜਗੁਰੂ, ਸੁਖਦੇਵ, ਜਿੱਥੇ ਫਾਂਸੀ ਦੀ ਸਜ਼ਾ। ਇਹ ਵੀਰਾਂ ਦੀ ਧਰਤੀ ਆ, ਇਨਕਲਾਬੀਆਂ ਦੀ ਧਰਤੀ ਆ।
ਇੰਡੀਆ ਗੱਠਜੋੜ ਤੋਂ ਆਸ ਹੈ ਤੁਹਾਨੂੰ?
ਇੰਡੀਆ ਗੱਠਜੋੜ ਜਿਹੜਾ ਹੈਗਾ, ਇਹ ਤਾਂ ਜੀ ਦੇਖੋ ਪਹਿਲੀ ਵਾਰੀ ਹੋ ਰਿਹਾ ਯੂਪੀ ਦੇ ਵਿੱਚ, ਬਿਹਾਰ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ। ਜਿਹੜੀਆਂ ਸਟੇਟਸ ਤੁਹਾਨੂੰ ਪਤਾ ਹੈ, ਮਹਾਰਾਸ਼ਟਰ ਦੇ ਵਿੱਚ ਸ਼ਿਵ ਸੈਨਾ ਜਿਹੜੀ ਸੀਗੀ ਉਹ ਟੁੱਟ ਗਈ ਹੈ, ਦੋ ਹੋ ਗਏ ਨੇ। ਯੂਪੀ ਦੇ ਵਿੱਚ ਨਿਤਿਸ਼ ਕੁਮਾਰ ਜੀ ਪਹਿਲੇ ਐਨਡੀਏ ਦੇ ਨਾਲ ਸੀਗੇ, ਫਿਰ ਉਸ ਤੋਂ ਬਾਅਦ ਇੰਡੀਆ ਗਠਬੰਧਨ ਨਾਲ ਆਏ, ਫਿਰ ਐਨਡੀਏ ਦੇ ਨਾਲ ਹੋਏ। ਇਹ ਕੀ ਡਿਲੇਮਾ ਹੈਗਾ। Nobody can say with confidence that anybody government can come. It's anybody chance, anybody can come.
ਲੁਧਿਆਣੇ ਦੇ ਵਿੱਚ ਕਿਹੜੇ ਉਮੀਦਵਾਰ ਦਾ ਪ੍ਰਭਾਵ ਹੈ?
ਲੁਧਿਆਣੇ ਦੇ ਵਿੱਚ ਸਭ ਤੋਂ ਜ਼ਿਆਦਾ ਦੇਖੋ ਇਸ ਟਾਈਮ ਉਮੀਦਵਾਰ ਦਾ ਪ੍ਰਭਾਵ ਤਾਂ ਬਿੱਟੂ ਦਾ ਹੀ ਹੈ ਜੀ।
ਕਿਵੇਂ?
ਹਾਂਜੀ।
ਕਿਵੇਂ ਪ੍ਰਭਾਵ ਹੈ, ਕਿਉਂ ਵੋਟ ਪਾਉਣ ਉਹ?
ਕਿਉਂਕਿ ਬੀਜੇਪੀ ਦੇ ਜੋ ਕੰਮ ਬੀਜੇਪੀ ਨੇ ਕਰ ਦਿੱਤੇ ਹੈ, ਉਹ ਅੱਜ ਦੀ ਡੇਟ ਦੇ ਵਿੱਚ ਕੋਈ ਵੀ ਬੰਦਾ ਕੰਮ ਨਹੀਂ ਕਰ ਸਕਦਾ ਹੈਗਾ।
ਕਿਹੜੇ ਕੰਮ ਕਰਤੇ?
ਇੱਕ ਤਾਂ ਰਾਮ ਮੰਦਿਰ ਦੇਖੋ ਉਹਨਾਂ ਨੇ ਬਣਾਇਆ, 370 ਧਾਰਾ ਹਟਾਈ। ਅੱਜ ਦੀ ਡੇਟ ਜਿੰਨੇ ਕਾਂਗਰਸੀ ਆਏ ਪਹਿਲੇ, ਕਿਸੇ ਨੇ ਕੋਈ 370 ਦੀ ਧਾਰਾ ਨਹੀਂ ਹਟਾ ਪਾਏ, ਨਾ ਹੀ ਇਹਨਾਂ ਕੋਲ ਹਟੀ ਹੈ। ਉਸ ਤੋਂ ਬਾਅਦ ਜਿਹੜੇ ਇਹਨਾਂ ਨੇ ਜਿਹੜੇ ਕੰਮ ਕੀਤੇ ਨੇ, ਰਾਮ ਮੰਦਿਰ ਸੀ, ਰਾਮ ਮੰਦਿਰ ਪੁਰਾਣਾ ਬਣਿਆ ਹੋਇਆ ਸੀ, ਉਹ ਇਹਨਾਂ ਨੇ ਮੁਸਲਮਾਨਾਂ ਦੇ ਹੱਕ ਦੇ ਵਿੱਚ ਦਿੱਤਾ। ਫਿਰ ਉਸ ਤੋਂ ਬਾਅਦ ਇਹ ਕੇਸ ਜਿੱਤੇ, ਸੁਪਰੀਮ ਕੋਰਟ ਤੋਂ ਕੇਸ ਜਿੱਤ ਗਏ, ਫਿਰ ਇਹਨਾਂ ਨੂੰ ਮੋਦੀ ਜੀ ਨੇ ਦਵਾਇਆ
ਨਹੀਂ, ਪੱਪੀ ਪਰਾਸ਼ਰ ਕਹਿੰਦੇ ਵੀ ਕੱਲਾ ਰਾਮ ਜਿਹੜਾ ਹੈ ਉਹ ਮੋਦੀ ਥੋੜਾ ਲੈ ਆਇਆ, ਰਾਮ ਤਾਂ ਪਹਿਲਾਂ ਦਾ ਹੈ।
ਰਾਮ ਤੋਂ ਪਹਿਲੇ, ਪਰ ਫਿਰ ਮੰਦਿਰ ਤੇ ਨਹੀਂ ਨਾ ਬਣਾ ਪਾਏ।
370 ਦੇ ਹਟਾਉਣ ਨਾਲ ਪੰਜਾਬ ਦੇ ਲੋਕ ਕਿਉਂ ਵੋਟ ਪਾਉਣ?
ਅੱਜ ਅਸੀਂ ਕੋਈ ਪ੍ਰਾਪਰਟੀ ਅਸੀਂ ਲੈਣੀ ਪੈਂਦੀ ਸੀ ਉੱਥੇ, ਸਾਨੂੰ ਪ੍ਰਾਪਰਟੀ ਨਹੀਂ ਲੈਣ ਦਿੰਦੇ ਸੀ, ਠੀਕ ਹੈ। ਮੁਸਲਮਾਨ ਜਿੰਨੇ ਸੀ ਸਾਰੇ ਇੱਥੇ ਆ ਕੇ ਆਪਣੀ ਪ੍ਰਾਪਰਟੀ ਖਰੀਦਦੇ ਸੀ ਨਾ। ਅਸੀਂ ਜਿਹੜੇ ਹਿੰਦੂ ਨੇ ਕਿਸੇ ਵੀ ਕਿਸਮ ਦੀ ਕੋਈ ਪ੍ਰਾਪਰਟੀ ਲੈਣੀ ਹੁੰਦੀ ਸੀ, ਸਾਡੇ ਲਈ ਧਾਰਾ ਉੱਥੇ ਨਹੀਂ ਹੈਗੀ ਸੀ ਕਿ ਅਸੀਂ ਕੋਈ ਪ੍ਰਾਪਰਟੀ ਨਹੀਂ।
ਕੀ ਲੱਗਦਾ ਇਸ ਸਮੇਂ ਲੁਧਿਆਣੇ ਦੇ ਵਿੱਚ ਸਿਆਸੀ ਹਵਾ ਕੀ ਕਹਿੰਦੀ ਹੈ ਜੀ?
देखो जी, हम सियासत में है नहीं कोई सी बात के लिए। लोगों की खबर सुनते हैं, कोई कहते हैं पप्पी परेसर आएगा, कोई कहता है तीसरे नंबर पे ये है अपना बिट्टू नु कहते शहर गांव में इसको बढ़ने नहीं दे रहे, शहर में है इसका। अब कांग्रेस का जोर ये बहस आने से नु कहते 40-50 हज़ार वोटें, लेकिन वो बात है नहीं वैसे बहस की। अब जो पहले थी वो क्रेज ख़त्म हो चुका है।
ਪਹਿਲੇ ਦੋ ਉਮੀਦਵਾਰ ਕਿਹੜੇ ਨੇ ਜਿਨ੍ਹਾਂ ਦੀ ਟੱਕਰ ਤੁਹਾਨੂੰ ਜ਼ਿਆਦਾ ਮਜ਼ਬੂਤ ਨਜ਼ਰ ਆ ਰਹੀ ਹੈ?
टक्कर तो बीजेपी को लोग बीजेपी करके वोट देंगे।
ਓਕੇ, ਬਿੱਟੂ ਕਰਕੇ ਨਹੀਂ?
हैं?
ਬਿੱਟੂ ਕਰਕੇ ਨਹੀਂ?
बिट्टू करके। बिट्टू तो चोर है एक नंबर का। उन्होंने 4-3 बार।
ਕੇਂਦਰ ਦੇ ਕੰਮਾਂ ਤੋਂ ਲੋਕ ਖੁਸ਼ ਆ ਮੋਦੀ ਸਰਕਾਰ ਤੋਂ?
है।
ਮੋਦੀ ਸਰਕਾਰ ਦੇ ਕੰਮਾਂ ਤੋਂ ਲੋਕ ਖੁਸ਼ ਆ ਇੱਥੇ?
मोदी ने जो कराया उसके लिखता भी नहीं ना दूसरा बंदा कोई नजर आता।
ਪੰਜਾਬ ਸਰਕਾਰ ਦੇ ਕੰਮ ਤੋਂ ਖੁਸ਼ ਨੇ ਲੋਕ ਇੱਥੇ?
भी नहीं। एक पंजाब सरकार ने 2 साल में की कराया, जो रिश्वत थी, जो 5,000 रिश्वत थी, अब जो 15,000 रुपये देने पड़ रहे हैं, तो काम होता है।
ਕੀ ਨਾਮ ਹੈ ਜੀ?
ਗਿਰਧਾਰੀ ਲਾਲ ਜੀ।
ਕੀ ਲੱਗਦਾ ਹੈ ਲੁਧਿਆਣੇ ਦੇ ਵਿੱਚ ਇਸ ਸਮੇਂ ਕਿਹੜਾ ਉਮੀਦਵਾਰ ਬਾਜੀ ਮਾਰੂਗਾ?
ਬਸ ਇਹ ਜੀ ਪਲਟਾ ਖਾ ਗਿਆ ਤੇ ਬਸ ਬਣ ਜੂਗਾ।
ਕੌਣ ਲੱਗਦਾ ਹੈ, ਕੌਣ ਮਾਰੂਗਾ ਬਾਜੀ?
ਟੱਕਰ ਇਹਨਾਂ ਚਾਰਾਂ ਦੀ ਹੈ, ਬਣ ਸਕਦਾ ਵਾ।
ਠੀਕ ਹੈ।
ਝਾੜੂ ਵਾਲਾ ਹੀ ਬਣ ਸਕਦਾ।
ਕੀ ਲੱਗਦਾ ਲੁਧਿਆਣੇ ਦੇ ਵਿੱਚ ਕਿਹੜੇ ਉਮੀਦਵਾਰ ਦੀ ਹਵਾ?
ਦੇਖੋ ਜੀ, ਲੁਧਿਆਣੇ ਸ਼ਹਿਰ ਦੇ ਵਿੱਚ ਨਾ ਪਾਰਟੀਆਂ ਸਾਰੀਆਂ ਆਪਣੇ ਆਪ ਨੂੰ ਜ਼ੋਰ ਲਾ ਰਹੀਆਂ ਨੇ, ਪਰ ਜਿਹੜਾ ਬੰਦਾ ਜਿਹੜਾ ਹੈਗਾ ਨਾ, ਮੇਨ ਬੰਦਾ ਜਿਹੜਾ ਹੈਗਾ ਨਾ, ਪੱਪੀ ਪ੍ਰੈਸ਼ਰ ਹੈਗਾ ਜਿਹੜਾ, ਉਹਨੂੰ ਸਾਰੇ ਜਾਣਦੇ ਆ ਚੰਗੀ ਤਰ੍ਹਾਂ ਔਰ ਉਹ ਮਿਹਨਤੀ ਬੰਦਾ, ਸਾਰਾ ਪਾਸੇ ਸੁਣਦਾ ਵੀ ਆ ਹਰ ਚੀਜ਼। ਬਾਕੀ ਤਾਂ ਜਿਹੜੇ ਬਾਹਰ ਹੈਗਾ ਕੋਈ ਇੱਕ ਦੂਜਾ ਹੈਗਾ ਬਿੱਟੂ, ਫੋਨ ਨਹੀਂ ਚੱਕਦੇ ਕਹਿੰਦੇ ਲੋਕੀ, ਕਹਿੰਦੇ ਨੇ, ਆਪਾਂ ਨੂੰ ਤਾਂ ਪਤਾ ਨਹੀਂ ਇਹ ਚੀਜ਼ ਦਾ। ਜਿਹੜਾ ਬੰਦਾ ਮਿਲਣਸਾਰ ਹੋਵੇ, ਵਰਤਣ ਵਾਲਾ ਹੋਵੇ, ਹੁਣ ਇਹਦੀ ਹਵਾ ਠੀਕ ਹੈਗੀ ਹੈ ਪੱਪੀ ਪ੍ਰੈਸ਼ਰ ਦੀ।
ਬਿੱਟੂ ਨੇ ਕੰਮ ਨਹੀਂ ਕੀਤੇ?
ਬਿੱਟੂ ਨੇ ਕੰਮ ਕੀਤੇ ਹੋਣਗੇ, ਪਰ ਫੋਨ ਨਹੀਂ ਚੱਲਦਾ, ਲੋਕੀ ਕਹਿੰਦੇ ਕੰਮ।
ਵੜਿੰਗ ਵੀ ਆਏ ਹੋਏ ਨੇ, ਉਹਨਾਂ ਦਾ ਹੈ ਕੁਝ ਪ੍ਰਭਾਵ?
ਵੜਿੰਗ ਤਾਂ ਬਾਹਰੋਂ ਆਇਆ, ਲੋਕੀ ਇਹ ਕਹਿੰਦੇ ਨੇ ਬਾਹਰੋਂ ਆਇਆ, ਸਾਨੂੰ ਹੁਣ ਅਸੀਂ 180 ਕਿਲੋਮੀਟਰ ਜਾਵਾਂਗੇ ਲੈਣ ਵਾਸਤੇ ਉਹਨੂੰ ਜੇ ਕੰਮ ਪੈ ਜਾਵੇ ਕੋਈ।
ਪੰਜਾਬ ਸਰਕਾਰ ਦੇ ਕੰਮਾਂ ਤੋਂ ਲੋਕ ਖੁਸ਼ ਆ?
ਕੰਮ ਤਾਂ ਸਾਰੇ ਖੁਸ਼ ਹੁੰਦੇ ਨੇ ਜਿਹੜੇ ਕਰਦੇ ਨੇ ਆਪਣੇ ਆਪ ਨੂੰ, ਪਰ ਇਹਦੀ ਹਵਾ ਜ਼ਿਆਦਾ ਹੈ ਅੱਜ ਦੀ ਡੇਟ 'ਚ।
ਕੀ ਲੱਗਦਾ ਲੁਧਿਆਣੇ 'ਚ ਇਸ ਸਮੇਂ ਸਿਆਸੀ ਹਵਾ ਕੀ ਕਹਿੰਦੀ ਹੈ?
ਸਿਆਸੀ ਹਵਾ ਦੇਖੋ ਜੀ, ਇਸ ਵੇਲੇ ਪ੍ਰਚਾਰ ਜ਼ੋਰਾਂ ਤੇ ਹੈ, ਲੇਕਿਨ ਹਰ ਬੰਦੇ ਦੀ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਕਿੱਧਰ ਹੈ, ਕਿਉਂਕਿ ਹਰ ਬੰਦੇ ਦਾ ਟੈਨਸ਼ਨ ਅੰਦਰੋਂ ਜੋ ਹੈ ਉਹ ਤਾਂ ਹੈ ਹੀ ਹੈ। ਅਸੀਂ ਆਪ, ਮੈਂ ਬਿਲੋਂਗ ਟੂ ਆਪ ਪਾਰਟੀ, ਆਪ ਨੂੰ ਸਪੋਰਟ ਕਰਨਾ ਚਾਹੀਦਾ।
ਠੀਕ ਹੈ।
ਸ਼ੋਰਲੀ ਕਹਿੰਦੇ ਆ।
ਕੀ ਲੱਗਦਾ ਹੈ, ਆਪ ਦਾ ਮੁਕਾਬਲਾ ਕਿਹਦੇ ਨਾਲ ਮੰਨ ਰਹੇ ਹੋ ਤੁਸੀਂ?
ਆਪ ਦਾ ਮੁਕਾਬਲਾ ਦੇਖੋ, ਜਸਟ ਲਾਈਕ ਕਾਂਗਰਸ ਹੀ ਹੈ ਜਾਂ ਵੜਿੰਗ ਇੱਥੇ ਜੋ ਕਿਉਂਕਿ ਬਾਹਰ ਨਹੀਂ, ਬਿੱਟੂ ਦਾ ਨਹੀਂ ਹੈ, ਬਿੱਟੂ ਦਾ ਇੰਨਾ ਨਹੀਂ ਹੈਗਾ, ਕਿਉਂਕਿ ਬਿੱਟੂ ਠੀਕ ਹੈ, ਖਾਨਦਾਨੀ ਮਤਲਬ ਕਿ ਉਹ ਸਪੋਰਟ ਹੈਗੀ ਉਹਨਾਂ ਨੂੰ, ਕਿੱਦਾਂ ਵੀ ਹੈ, ਜੋ ਵੀ ਜਿਸ ਤਰ੍ਹਾਂ ਵੀ ਹੈ, ਦੇਖ ਹੀ ਰਹੇ ਹੋ ਤੁਸੀਂ।
ਬਿੱਟੂ ਦਾ ਹੈ ਕੁਛ ਆਧਾਰ? ਲੋਕ ਆਪ ਨੂੰ ਵੋਟ ਕਿਉਂ ਕਰਨ?
ਉਹਦੇ ਜੇ ਉਹ ਕੰਮ ਕੀਤੇ 1.5 ਸਾਲ ਚ
ਕਿਹੜੇ ਕਿਹੜੇ ਕੰਮ ਤੁਸੀਂ ਮੰਨਦੇ ਹੋ, ਇਹਨਾਂ ਕੰਮਾਂ ਨੂੰ ਲੈ ਕੇ ਵੋਟ ਕਰਨੀ ਚਾਹੀਦੀ ਹੈ?
ਦੇਖੋ, ਲੋਕੀ ਤਾਂ ਇਹ ਕਹਿ ਰਹੇ ਨੇ ਵੀ ਉਹਨਾਂ ਨੇ ਕੁਝ ਨਹੀਂ ਕੀਤਾ ਹੈਗਾ। ਤੁਸੀਂ ਰੋਜ਼ ਅਖਬਾਰ ਦੇਖੋ, ਡੇਲੀ ਪੜ੍ਹੋ ਜਾਂ ਟੀਵੀ ਦੇ ਜਾਂ ਕੁਝ ਦੇਖਿਓ ਤੇ ਕਿੰਨੇ ਗੈਂਗਸਟਰ, ਕਿੰਨੇ ਨਸ਼ੇ ਵਾਲੇ, ਕਿੰਨੇ ਕੁਝ ਫੜੇ ਆ, ਕਿੰਨਾ ਕੁਝ, ਉਸ ਨੂੰ ਨਜ਼ਰ ਰੱਖੋ। ਠੀਕ ਹੈ, ਕੰਮ ਲੋਕਾਂ ਦੇ ਨਹੀਂ ਹੋ ਰਿਹਾ। ਕਿਉਂ ਨਹੀਂ ਹੋ ਰਿਹਾ? ਕਿ ਨਵੇਂ ਆਏ ਹੈ, ਕੁਝ ਟਾਈਮ ਲੱਗੇਗਾ, ਕੁਝ ਸਮਾਂ ਲੱਗੇਗਾ। ਬਾਕੀ ਉਹਨਾਂ ਨੇ ਕਾਫੀ ਜ਼ਿਆਦਾ ਮਤਲਬ ਕਿ ਪਬਲਿਕ ਦੇ ਵਿੱਚ ਕਰ ਰਹੇ ਨੇ, ਜਿਹਨੂੰ ਕਿ ਲੋਕੀ ਇਗਨੋਰ ਵੀ ਕਰ ਰਹੇ ਨੇ, ਸਪੋਰਟ ਵੀ ਕਰ ਰਹੇ ਨੇ।
ਲੁਧਿਆਣੇ 'ਚ ਕੀ ਲੱਗਦਾ ਹੈ, ਕਿਹੜੇ ਕਿਹੜੇ ਉਮੀਦਵਾਰ ਦੀ ਟੱਕਰ ਹੈ?
ਪੱਪੀ ਤੇ ਵੜਿੰਗ ਦੀ ਟੱਕਰ ਹੈ।
ਤੁਹਾਨੂੰ ਕੀ ਲੱਗਦਾ ਹੈ, ਪਹਿਲੇ ਨੰਬਰ ਕੌਣ ਲਊਗਾ?
ਪਹਿਲਾ ਨੰਬਰ ਤੇ ਪੱਪੀ ਦਾ ਹੀ ਚਾਹੀਦਾ।
ਕਿਉਂ, ਕੰਮ ਕੁੰਮ ਕਰਵਾਏ ਨੇ ਆਮ ਆਦਮੀ ਪਾਰਟੀ ਨੇ? ਕਿਹੜੇ ਕੰਮਾਂ ਤੋਂ ਤੁਸੀਂ ਖੁਸ਼ ਹੋ?
ਦੇਖੋ ਜੀ, ਅਮੀਰ ਬੰਦੇ ਕੋਲ ਪੰਜ ਦੀਆਂ ਭਾਵੇਂ ਦੋ ਗੱਡੀਆਂ ਰਹਿ ਜਾਣ, ਉਹ ਆਪਣਾ ਗੁਜ਼ਾਰਾ ਕਰ ਸਕਦਾ। ਜਿਹੜਾ ਗਰੀਬ ਬੰਦੇ ਨੂੰ 300 ਯੂਨਿਟ ਮਿਲੇ ਨਾ ਸਿਰਫ, ਇਹਦਾ ਇਹਨਾਂ ਨੂੰ ਬਹੁਤ ਬੈਨੀਫਿਟ ਮਿਲੇਗਾ। ਜਾਂ ਆਮ ਕਲੀਨਿਕ ਜਿਹੜੇ ਇਹਨਾਂ ਨੇ ਖੋਲ੍ਹੇ ਨੇ, ਉਹ ਬਹੁਤ ਅੱਛੇ ਚੱਲ ਰਹੇ ਨੇ, ਲੋਕਾਂ ਨੂੰ ਫ੍ਰੀ, ਗਰੀਬ ਬੰਦੇ ਨੂੰ ਮਿਲ ਰਹੀਆਂ ਸੁਵਿਧਾਵਾਂ। ਅਮੀਰ ਬੰਦੇ ਨੂੰ ਤੇ ਸਭ ਕੁਝ ਪੈਸੇ ਦੇ ਕੇ ਵੀ ਉਹਨੇ ਕਰਾ ਲੈਣਾ, ਗਰੀਬ ਬੰਦੇ ਨੂੰ ਸੁਵਿਧਾ ਚਾਹੀਦੀ ਹੈ, ਉਹ ਮਿਲ ਰਹੀ ਹੈ।
ਕਿੰਨਾ ਕੁ ਅਸਰ ਹੈ ਮੁਫਤ ਬਿਜਲੀ ਦਾ ਲੁਧਿਆਣਾ ਦੇ ਵਿੱਚ?
ਗਰੀਬ ਬੰਦੇ ਨੂੰ ਦੇਖੋ, ਹਰ ਮਹੀਨੇ ਦਾ 2000 2500 ਰੁਪਏ ਬਚ ਰਿਹਾ, ਉਹਨਾਂ ਵਾਸਤੇ ਬਹੁਤ ਵੱਡੀ ਰਕਮ ਹੈ। ਠੀਕ ਹੈ, ਅਮੀਰ ਬੰਦੇ ਨੂੰ ਇਸ ਗੱਲ ਦਾ ਕੋਈ ਲੈਣਾ ਦੇਣਾ ਨਹੀਂ ਹੈ। ਦੇਖੋ, 500 ਗਜ ਦਾ ਘਰ ਹੁੰਦਾ ਤੇ ਪੰਜ ਜੀ ਹੁੰਦੇ ਨੇ, ਉਹ ਜੋ ਵੋਟ ਪਾਉਣ ਵਾਲੇ ਵੀ ਦੋ ਹੁੰਦੇ ਨੇ। ਗਰੀਬ ਬੰਦੇ ਦਾ 50 ਗਜ ਦਾ ਘਰ ਹੁੰਦਾ ਤੇ 20 ਜਾਣੇ ਵੋਟ ਪਾਉਣ ਵਾਲੇ ਹੁੰਦੇ ਨੇ। ਠੀਕ ਹੈ, ਉਹਨਾਂ ਨੇ ਇਸ ਆਧਾਰ ਨੂੰ ਦੇਖਦੇ ਹੋਏ ਕਿ ਗਰੀਬਾਂ ਨੂੰ ਸੁਵਿਧਾ ਮਿਲੇ, 300 ਯੂਨਿਟ ਮੇਰੇ ਹਿਸਾਬ ਨਾਲ ਇਸੇ ਕਰਕੇ ਦਿੱਤੇ ਨੇ। ਠੀਕ ਹੈ, ਹੁਣ ਆਪਣੇ ਲੁਧਿਆਣੇ 'ਚ ਬੜੇ ਅਮੀਰ ਵੀ ਨੇ ਤੇ ਬੜੇ ਗਰੀਬ ਵੀ ਨੇ, ਤੇ ਉਹਨਾਂ ਨੇ ਪਿਛੜੀ ਆਬਾਦੀ ਨੂੰ ਦੇਖਦੇ ਹੋਏ ਜਿਹੜੀਆਂ ਇਹ ਸੁਵਿਧਾਵਾਂ ਦਿੱਤੀਆਂ ਨੇ ਆਮ ਕਲੀਨਿਕ ਦੀਆਂ ਤੇ ਜਾਂ ਬਿਜਲੀ ਦੀਆਂ। ਆਉਣ ਵਾਲੇ ਟਾਈਮ 'ਚ ਮੈਂ ਤੇ ਚਾਹਾਂਗਾ, ਜਿਵੇਂ ਇਹਨਾਂ ਨੇ ਕੀਤਾ ਵਾ, ਜਿਵੇਂ ਦਿੱਲੀ ਸਰਕਾਰੀ ਸਿੱਖਿਆ ਸਕੂਲ ਵਧੀਆ ਬਣਾਏ ਨੇ, ਸਰਕਾਰੀ ਸਕੂਲ ਆਪਣੇ ਵੀ ਲੁਧਿਆਣੇ ਬਣਾਉਣ, ਕਿ ਹਰੇਕ ਕੋਈ ਬੰਦਾ ਪੜ੍ਹ ਲਿਖ ਸਕੇ।
ਕੀ ਮੰਨਦੇ ਹੋ, ਲੁਧਿਆਣੇ ਵਿੱਚ ਕਿਹੜੇ ਕਿਹੜੇ ਉਮੀਦਵਾਰਾਂ ਦੀ ਟੱਕਰ ਹੈ ਜੀ?
ਉਮੀਦਵਾਰ ਮੇਨ ਤਾਂ ਹੈ ਆਮ ਆਦਮੀ ਪਾਰਟੀ, ਕਾਂਗਰਸ ਤੇ ਬੀਜੇਪੀ ਦੀ ਹੈ। ਇਹ ਤਿੰਨਾਂ ਦੀ ਟੱਕਰ ਹੈ।
ਕੰਮ ਕਿਹੜੀ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਖੁਸ਼ ਹੋ ਜੋ ਕੇਂਦਰ ਦੀ ਮੋਦੀ ਸਰਕਾਰ ਤੋਂ ਖੁਸ਼ ਹੋ ਤੁਸੀਂ?
ਮੋਦੀ ਸਰਕਾਰ ਤੋਂ ਖੁਸ਼ ਹਾਂ, ਕਿਉਂਕਿ ਇਲੈਕਸ਼ਨ ਐਮਪੀ ਦੇ ਹੈ ਤੇ ਕੇਂਦਰ ਦੇ ਵਿੱਚ ਵਧੀਆ ਕੈਂਡੀਡੇਟ ਜਾਣਾ ਚਾਹੀਦਾ ਜਿਹੜਾ ਉਹਨੂੰ ਸਟਰੋਂਗ ਕਰੇ, ਬਜਾਏ ਕਿ ਇਸ ਦੇ ਕਿ ਜਿਹੜੇ ਕੋਈ ਵਿਅਕਤੀ ਹੈ ਜਾਂ ਪਾਰਟੀਆਂ ਇਹੋ ਜਿਹੜੀਆਂ ਉਹਨਾਂ ਦੀਆਂ ਲੱਤਾਂ ਖਿੱਚਣ।
ਤੇ ਇਸ ਕਰਕੇ ਕੇਂਦਰ ਦੇ ਵਿੱਚ ਮੋਦੀ ਦਾ ਸਬਸਟੀਚਿਊਟ ਕੋਈ ਨਹੀਂ ਹੈ।
ਲੁਧਿਆਣਾ ਤੋਂ ਕੀ ਮੰਨਦੇ ਹੋ, ਬਿੱਟੂ ਬੀਜੇਪੀ ਦਾ ਉਮੀਦਵਾਰ ਹੈ, ਆਸ ਹੈ ਉਸ ਤੋਂ ਕੁਝ? ਉਹ ਕਾਂਗਰਸ ਛੱਡ ਕੇ ਆਏ ਨੇ।
ਆਸ ਹੈ ਕਿਉਂਕਿ ਵੋਟ
ਪਹਿਲਾਂ ਕੰਮ ਕਰਵਾਇਆ ਉਹ ਬਿੱਟੂ ਨੇ ਲੁਧਿਆਣਾ 'ਚ?
ਕੋਈ ਕੰਮ ਨਹੀਂ ਕਰਵਾਏ।
ਫਿਰ ਮੋਦੀ ਸਰਕਾਰ ਦੇ ਵਿੱਚ ਜਾਂ ਬੀਜੇਪੀ ਸਰਕਾਰ 'ਚ ਜਾ ਕੇ ਕਿਵੇਂ ਕਰਵਾਉਣਗੇ ਉਹ?
ਮੋਦੀ ਨੇ ਕਰਵਾ ਲੈਣੇ ਆ।
ਅੱਛਾ, ਬਿੱਟੂ ਤੋਂ ਕਰਵਾ ਲੈਣੇ।
ਹਾਂ, ਰਾਹੁਲ ਨਹੀਂ ਕਰਵਾ ਸਕਦਾ ਕਿਉਂਕਿ ਆਪਣੇ ਬੰਦੇ ਨੂੰ ਨਹੀਂ ਸੰਭਾਲਦਾ, ਉਹਨੂੰ ਪਤਾ ਹੀ ਨਹੀਂ ਕਿੱਥੇ ਕਿੱਥੇ ਕਿਹੜਾ ਕਿਹੜਾ ਬੰਦਾ ਕੀ ਕਰਦਾ। ਮੋਦੀ ਨੂੰ ਹਰੇਕ ਦਾ ਰਿਕਾਰਡ ਪਤਾ।
ਬਿੱਟੂ ਨੇ ਸਹੀ ਚੋਣ ਕੀਤੀ ਹੈ ਬੀਜੇਪੀ 'ਚ ਜਾ ਕੇ?
ਬਿਲਕੁਲ ਬਿਲਕੁਲ ਸਹੀ ਕੀਤੀ ਆ ਉਹਨੇ।
ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਕਿਵੇਂ ਵੇਖਦੇ ਹੋ ਤੁਸੀਂ?
ਉਹਦੇ ਕੰਮ ਵੀ ਜਿੰਨਾ ਕੁ ਉਹਨਾਂ ਨੇ ਦਾਅਵੇ ਕੀਤੇ ਸੀ, ਉਹਦੇ ਐਕਸਪੈਕਟੇਸ਼ਨਸ ਤੇ ਤਾਂ ਹੈ ਨਹੀਂ, ਲੇਕਿਨ ਕੁਛ ਨਾ ਕੁਛ ਪਿਛਲੀਆਂ ਸਰਕਾਰਾਂ ਨਾਲੋਂ ਹਿੱਲ ਝੁਲ ਤਾਂ ਦਿਸਦੀ ਆ।
ਠੀਕ ਹੈ ਜੀ। ਬਿੱਟੂ ਦਾ ਮੁਕਾਬਲਾ ਕਿਹਦੇ ਨਾਲ ਮੰਨਦੇ ਤੁਸੀਂ ਲੁਧਿਆਣਾ 'ਚ?
ਬਿੱਟੂ ਦਾ ਨਾ ਪੱਪੀ ਨਾ।
ਵੜਿੰਗ ਦਾ। ਕੀ ਵੇਖਦੇ ਹੋ ਲੁਧਿਆਣਾ ਦੇ ਵਿੱਚ ਇਸ ਸਮੇਂ ਇਲੈਕਸ਼ਨ ਨੂੰ ਲੈ ਕੇ ਕੀ ਮਾਹੌਲ ਆ?
ਜੇ ਆਪਾਂ ਮਤਲਬ ਮੈਂ ਕਿਸੇ ਧਰਮ ਜਾਤ ਪਾਤ ਨੂੰ ਸਾਈਡ ਰੱਖਾਂ, ਜਿੱਥੇ ਆਪਾਂ ਸਾਰੀ ਪਾਰਟੀਆਂ ਨੂੰ ਮੌਕਾ ਦਿੱਤਾ, ਉੱਥੇ ਇੱਕ ਮੌਕਾ ਬੀਜੇਪੀ ਨੂੰ ਦੇਣਾ ਚਾਹੀਦਾ, ਮੈਨੂੰ ਇੰਝ ਲੱਗਦਾ ਪਰਸਨਲੀ, ਕਿਉਂਕਿ ਇਸ ਟਾਈਮ ਉਹ ਪਾਵਰ ਦੇ ਵਿੱਚ ਨੇ ਉਹ ਲੋਕ, ਤੇ ਜੇ ਆਪਣੀ ਜਗ੍ਹਾ ਦਾ ਵਿਕਾਸ ਹੋਣਾ ਤਾਂ ਪਾਵਰ ਦੇ ਨਾਲ ਰਹਿ ਕੇ ਹੋਣਾ। ਤਾਂ ਜੇ ਸਿੰਪਲ ਪੋਲਿਟਿਕਸ ਦੀ ਗੱਲ ਕਰਾਂ ਤਾਂ ਵੈਸੇ ਤਾਂ ਮਿਕਸ ਸਰਕਾਰ ਆਉਣ ਦੇ ਚਾਂਸ ਨੇ, ਕਿਉਂਕਿ ਇੱਥੇ ਮਲਟੀਪਲ ਲੋਕ ਨੇ, ਕਿਉਂਕਿ ਅਕਾਲੀ ਸਪੋਰਟਰਸ ਵੀ ਵੱਡੇ ਪੱਧਰ 'ਤੇ ਨੇ।
ਲੁਧਿਆਣਾ ਦੇ ਵਿੱਚ ਕੀ ਲੱਗਦਾ, ਕਿਹੜਾ ਉਮੀਦਵਾਰ ਤੁਹਾਨੂੰ ਲੱਗਦਾ ਵੀ ਚੰਗੀ ਸਥਿਤੀ ਦੇ ਵਿੱਚ ਇਸ ਸਮੇਂ?
ਵੈਸੇ ਜੇ ਮੈਂ ਰੈਲੀਜ਼ ਨੂੰ ਦੇਖਦਾ ਜਿਵੇਂ, ਤਾਂ ਬਹੁਤ ਵੱਡਾ ਇੱਕ ਡਾਲਮਾ ਕ੍ਰੀਏਟ ਹੋਇਆ, ਕਨਫਿਊਜ਼ਨ ਟਾਈਪ ਕਹਿ ਸਕਦੇ ਹੋ ਵੀ ਨਿਰਣੇ ਲੈਣਾ ਥੋੜ੍ਹਾ ਜਿਹਾ ਟਫ ਲੱਗ ਰਿਹਾ। ਫਿਰ ਅਗੇਨ ਆਨਸਰ ਮੈਨੂੰ ਇੰਝ ਲੱਗਦਾ ਵੀ ਮਿਕਸ ਸਰਕਾਰ ਆ ਸਕਦੀ ਹੈ ਵੀ।
ਟੱਕਰ ਕਿਹਦੀ ਕਿਹਦੀ ਮੰਨਦੇ ਹੋ ਲੁਧਿਆਣੇ ਵਿੱਚ, ਕਿਹੜੇ ਦੋ ਚਿਹਰੇ ਨੇ ਵੀ ਇਹਨਾਂ ਦੋ ਚਿਹਰਿਆਂ 'ਚ ਟੱਕਰ ਹੈ ਜ਼ਿਆਦਾ?
ਦੇਖੋ, ਹਾਂ ਹਾਂਜੀ, ਆਪ ਸਰਕਾਰ ਤੇ ਥੋੜ੍ਹਾ ਮੈਨੂੰ ਅਕਾਲੀ ਉੱਠਦੇ ਦਿਖਦੇ ਨੇ, ਮਤਲਬ ਨਿਊਜ਼ ਦੇ ਵਿੱਚ।
ਹਾਂ, ਬਿੱਟੂ ਤੇ ਵੜਿੰਗ ਬਾਹਰ ਨੇ।
ਐਕਚੁਅਲੀ ਮੈਂ ਬਾਹਰ ਤਾਂ ਨਹੀਂ ਕਹਿ ਸਕਦਾ, ਮੈਨੂੰ ਰਾਜਾ ਵੜਿੰਗ ਜੀ, ਮੈਂ ਕਾਂਗਰਸ ਤਾਂ ਮੈਨੂੰ ਖੁਦ ਹੀ ਮੇਰਾ ਉੱਧਰ ਵਿਜ਼ਨ ਨਹੀਂ ਹੈਗਾ, ਤਾਂ ਮੈਨੂੰ ਕਾਂਗਰਸ ਬਾਰੇ ਖਾਸ ਨਹੀਂ ਪਤਾ, ਕਿਉਂਕਿ ਮੈਂ ਉਹਨਾਂ ਦਾ ਕੁਝ ਇੰਕਰੀਮੈਂਟ ਨਹੀਂ ਦੇਖਦਾ ਇਸ ਦੇਸ਼ 'ਚ।
ਹਾਂ, ਠੀਕ ਹੈ।
ਅਤੇ ਮਤਲਬ ਉਮੀਦਵਾਰ ਅੱਛੇ ਖੜ੍ਹੇ ਹੋਏ ਨੇ, ਪਰ ਉਹਨਾਂ ਦੀ ਬੈਕਗਰਾਊਂਡ ਪੋਜ਼ੀਟਿਵ ਨਹੀਂ ਹੈ। ਜਿਹੜੇ ਕਾਂਗਰਸ ਦੀ ਬੈਕਗਰਾਊਂਡ ਹੈ, ਯਾਨੀ ਕਿ ਰਾਹੁਲ ਜੀ ਆ, ਇਹ ਸਭ ਪੋਜ਼ੀਟਿਵ ਨਹੀਂ ਹੈ, ਤਾਂ ਮੈਂ ਉਹਨਾਂ ਨਾਲ ਨਹੀਂ ਦੇਖਦਾ।
ਤਾਂ
ਬੀਜੇਪੀ ਆ ਸਕਦੇ ਨੇ, ਬਟ ਆਪ ਦਾ ਜ਼ੋਰ ਥੋੜ੍ਹਾ ਮੈਨੂੰ ਲੱਗਦਾ ਵੀ ਆਪ ਜਿੱਦਾਂ ਸੀ, ਆਪ ਦੀ ਵੋਟ ਜ਼ਿਆਦਾ ਪੰਜਾਬ।
ਤੁਸੀਂ ਮੋਦੀ ਸਰਕਾਰ ਦੇ ਕੰਮਾਂ ਤੋਂ ਖੁਸ਼ ਹੋ ਤੁਸੀਂ ਸੈਂਟਰ 'ਚ?
ਐਕਚੁਅਲੀ ਬਹੁਤ ਸਾਰੇ ਕੰਮ ਨੇ ਮੋਦੀ ਸਰਕਾਰ ਦੇ ਕਾਰਨ ਅੱਜ ਵਰਲਡ ਵਾਈਡ ਆਪਣਾ ਡੰਕਾ ਹੈ, ਮਤਲਬ ਸਿੰਪਲੀ ਪੰਜਾਬ ਨਹੀਂ, ਪੈਨ ਇੰਡੀਆ ਭਾਰਤ ਨੂੰ ਵੇਖਾਂ ਜੇ ਮੈਂ ਤੇ ਮੈਨੂੰ ਇੰਝ ਲੱਗਦਾ ਕਿ ਅਗਰ ਸਾਨੂੰ ਅੱਗੇ ਵਧਣਾ, ਦੇਖੋ ਅਗਰ ਮਤਲਬ ਮੈਂ ਛੋਟੀ ਜਗ੍ਹਾ ਕੰਮ ਕਰਾਂਗਾ ਤਾਂ ਛੋਟਾ ਹੀ ਰਵਾਂਗਾ।
ਤੁਸੀਂ ਕਹਿ ਰਹੇ ਹੋ ਵਰਲਡ ਵਾਈਡ ਮੋਦੀ ਸਰਕਾਰ ਜਾਂ ਡੰਕਾ ਹੈ, ਕਿਹੜੇ ਕੰਮਾਂ ਨੂੰ ਲੈ ਕੇ ਤੁਹਾਨੂੰ ਲੱਗਦਾ ਵੀ ਇਹ ਕੰਮ ਕੇਂਦਰ ਸਰਕਾਰ ਨੇ ਚੰਗੇ ਕਰ ਰਹੀ ਹੈ, ਇਹਨਾਂ ਨੂੰ ਲੈ ਕੇ ਇਹਨਾਂ ਕੰਮਾਂ ਨੂੰ ਲੈ ਕੇ ਡੰਕਾ ਹੈ?
ਦੇਖੋ, ਮੈਨੂੰ ਇੰਝ ਲੱਗਦਾ ਵੀ ਜਿੱਦਾਂ PM Modi, ਜਿੱਦਾਂ ਆਪਣੀ ਸਰਕਾਰਾਂ ਨੇ, ਜਿੱਦਾਂ ਆਪ ਸਰਕਾਰ ਹੈ, ਉਹ ਪੰਜਾਬ ਦਾ ਨਿਰਣੇ ਲਏਗੀ, ਹੈ ਨਾ? ਇੱਦਾਂ ਹੀ ਮੋਦੀ ਸਰਕਾਰ ਹੈ ਜੋ ਗੁਜਰਾਤ ਤੋਂ ਉੱਠੀ ਹੈ, ਤਾਂ ਉਹਨਾਂ ਨੇ ਗੁਜਰਾਤ ਦਾ ਨਕਸ਼ਾ ਬਦਲਤਾ। ਮਤਲਬ ਮੈਂ ਆਪਣੇ ਵਿਜ਼ਨ ਦੇ ਹਿਸਾਬ ਨਾਲ ਵੇਖਦਾ, ਯਾਨੀ ਕਿ ਮੋਦੀ ਸਰਕਾਰ ਜਿੱਥੇ ਜਿੱਥੇ ਜਾਂਦੀ ਹੈ, ਉਹਨਾਂ ਦੇ ਨਾਲ ਇੱਕ ਹੋਰ ਮੈਂਬਰ ਨੇ, ਮੈਨੂੰ ਨਾਮ ਨਹੀਂ ਪਤਾ, ਉਹਨਾਂ ਨੇ ਜੋ ਰੋਡ ਮੈਪਸ ਪਾਸ ਕਰਤੇ ਨੇ, ਮਤਲਬ ਵਰਲਡ ਵਾਈਡ ਬਹੁਤ ਤਗੜੇ ਤਗੜੇ ਰੋਡਸ ਬਣ ਰਹੇ ਨੇ, 6 ਲੇਨ, 10 ਲੇਨਸ। ਯਾਨੀ ਕਿ ਮੈਨੂੰ ਇੰਝ ਲੱਗਦਾ ਮੋਦੀ ਸਰਕਾਰ ਜਿੱਥੇ ਵੀ ਜਾਂਦੀ ਹੈ, ਕੁਛ ਨਾ ਕੁਛ ਅੱਛਾ ਕਰਦੀ ਹੈ। ਇੱਕ ਉਹਨਾਂ ਦੀ ਬੁਰੀ ਚੀਜ਼ ਮੈਨੂੰ ਜੋ ਲੱਗਦੀ ਹੈ ਕਿ ਉਹ ਪ੍ਰਾਈਵੇਟਾਈਜੇਸ਼ਨ 'ਤੇ ਬਹੁਤ ਫੋਕਸ ਕਰ ਰਹੀ ਹੈ। ਯਾਨੀ ਕਿ ਉਹਦੇ ਨਾਲ ਕੀ ਹੋਏਗਾ, ਆਉਣ ਵਾਲੇ ਸਮੇਂ 'ਚ ਗਵਰਨਮੈਂਟ ਦਾ ਹੱਥ ਛੁੱਟਦਾ ਜਾਏਗਾ ਬਹੁਤ ਸਾਰੀ ਚੀਜ਼ਾਂ 'ਤੇ ਔਰ ਪ੍ਰਾਈਵੇਟ ਕੰਪਨੀਆਂ ਆਪਣੀ ਮਨਮਾਨੀਆਂ ਕਰਨਗੀ। ਤਾਂ ਮੋਦੀ ਸਰਕਾਰ ਦਾ ਇੱਕ ਛੋਟਾ ਜਿਹਾ ਮੈਨੂੰ ਡਿਸਕ੍ਰਿਪੈਂਸੀ ਲੱਗਦੀ, ਛੋਟੀ ਨਹੀਂ, ਬਹੁਤ ਵੱਡੇ ਪੱਧਰ 'ਤੇ ਹੈ, ਲੇਕਿਨ ਬਹੁਤ ਵੱਡੇ ਵੱਡੇ ਸੁਧਾਰ ਵੀ ਕੀਤੇ ਨੇ, ਲਾਈਕ ਬਹੁਤ ਵੱਡੇ ਵੱਡੇ ਐਕਸ਼ਨਸ ਲੈਣਾ, ਲਾਈਕ ਪਾਕਿਸਤਾਨ ਅੱਜ ਵੀ ਹਿੰਮਤ ਨਹੀਂ ਕਰਦਾ ਵੀ ਇੰਡੀਆ ਵੱਲ ਦੇਖ ਲੇ। ਔਰ ਪਾਕਿਸਤਾਨ ਮੈਂ ਕੰਪੇਅਰ ਕਰਨਾ ਨਹੀਂ ਚਾਹੁੰਦਾ, ਬਟ ਦੋਨੋਂ ਦੇਸ਼ ਇੱਕ ਸਮੇਂ 'ਤੇ ਆਜ਼ਾਦ ਹੋਏ ਸੀ। ਅੱਜ ਉਹਦੀ ਕੀ ਸਥਿਤੀ ਹੈ, ਆਪਣੀ ਕੀ ਸਥਿਤੀ ਹੈ। ਜੇ ਲੋਕ ਕਹਿੰਦੇ ਨੇ ਮਹਿੰਗਾਈ ਹੋ ਗਈ ਹੈ, ਤਾਂ ਲੋਕਾਂ ਦੀ ਇਨਕਮ ਵੀ ਇੰਕਰੀਜ਼ ਹੋਈ ਹੈ। ਦੇਖੋ ਨਾ, ਹਾਲੇ ਕਾਰ ਆਉਂਦੀ ਨਹੀਂ ਹੈ ਤਾਂ ਚਾਰ ਕਾਰਾਂ ਪਹਿਲੇ ਹੀ ਲੋਕ ਵਿਡਰੋ ਕਰਾ ਲੈਂਦੇ ਨੇ, ਬਾਏ ਕਰ ਲੈਂਦੇ ਨੇ। ਤਾਂ ਗਰੀਬੀ ਜਿਹੜਾ ਹਰ ਸਮੇਂ ਲੋਕ ਕਹਿੰਦੇ ਨਾ ਵੀ ਸਾਡੀ ਇਨਕਮ ਨਹੀਂ ਹੈ, ਸਾਡੀ ਗਰੋਥ ਨਹੀਂ ਹੈ, ਯਾਰ ਕੀ ਨਹੀਂ ਹੈ? ਹਾਲੇ ਕਾਰ ਆਉਂਦੀ ਨਹੀਂ, ਬੁੱਕ ਪਹਿਲਾਂ ਹੋ ਜਾਂਦੀ ਹੈ, ਸ਼ੋਰੂਮ 'ਚ ਵੇਟਿੰਗ ਚੱਲ ਰਹੀ ਹੈ 20-20, 30-30 ਮਹੀਨਿਆਂ ਦੀ। ਅਤੇ ਇਹ ਕਹਿਣ ਦੀਆਂ ਹੀ ਗੱਲਾਂ ਨੇ, ਮਤਲਬ ਬਹੁਤ ਇੰਡੀਆ 'ਚ ਬਹੁਤ ਪੈਸਾ, ਪੈਸੇ ਦਾ ਫਲੋ ਰੋਕ ਦਿੱਤਾ ਜਾਂਦਾ, ਕੱਚੀਆਂ ਪੇਮੈਂਟਾਂ ਕੀਤੀਆਂ ਜਾਂਦੀਆਂ, ਕੱਚੀਆਂ ਇਨਕਮਸ ਕੀਤੀਆਂ ਜਾਂਦੀਆਂ, ਮਤਲਬ ਬਹੁਤ ਸਾਰਾ ਹਾਲੇ ਵੀ ਚੱਲਦਾ ਪਿਆ ਘੋਲ ਮਸੋਲ। ਲੇਕਿਨ ਇਸ ਪੈਨ ਇੰਡੀਆ 'ਚ ਕਮੀ ਨਹੀਂ ਹੈ ਕਿਸੇ ਵੀ ਚੀਜ਼ ਦੀ। ਪੈਨ ਇੰਡੀਆ ਬਹੁਤ ਰਿਚ ਹੈ, ਬਹੁਤ ਵੱਡੇ ਪੱਧਰ 'ਤੇ, ਬਸ ਥੋੜ੍ਹੀ ਲੋਕਾਂ ਦੀ ਸੋਚ ਉੱਪਰ ਨੀਚੇ। ਔਰ ਐਕਚੁਅਲੀ ਮੈਂ ਕੱਲ੍ਹ ਹੀ ਆਫਿਸ 'ਚ ਬੈਠ ਕੇ ਵੀ ਇਹਨਾਂ ਦੀ ਡਿਸਕਸ਼ਨ ਚੱਲ ਰਹੀ ਸੀ, ਮੇਰੇ ਇੱਕ ਫਰੈਂਡ ਨੇ ਜੋ ਕਿ ਆਪ ਪਾਰਟੀ ਦੇ ਨਾਲ, ਭੋਲਾ ਸਰ ਦੇ ਨਾਲ ਉੱਠ ਬੈਠ ਨੇ, ਤਾਂ ਉਹ ਕਹਿ ਰਹੇ ਸੀ ਇੱਕ ਨਵੀਂ ਪਾਰਟੀ ਨੂੰ ਮੌਕਾ ਦੇਣਾ ਚਾਹੀਦਾ। ਨਵੀਂ ਪਾਰਟੀ ਨੂੰ ਤਾਂ ਮੌਕਾ ਮਿਲ ਗਿਆ, ਹੁਣ ਇੱਕ ਵਾਰ ਸਭ ਕੁਝ ਛੱਡ ਕੇ ਇੱਕ ਨਵੀਂ ਪਾਰਟੀ ਨੂੰ ਮੌਕਾ ਦੇਣਾ।
ਨਵੀਂ ਪਾਰਟੀ ਕਿਵੇਂ ਹੋ ਗਈ ਬੀਜੇਪੀ? ਉਹ ਤਾਂ 10 ਸਾਲ ਤੋਂ ਸੱਤਾ ਦੇ ਵਿੱਚ ਹੈ।
ਆਪਣੇ ਪੰਜਾਬ ਦੀ ਗੱਲ ਕਰੀਏ ਜੇ ਪੰਜਾਬ, ਹਾਂ,
ਪੰਜਾਬ ਨਹੀਂ, ਪੰਜਾਬ 'ਚ ਵੀ ਕਹਿ ਰਿਹਾ ਮੈਂ, ਪੰਜਾਬ ਤੁਸੀਂ ਸਟੇਟ 'ਚ ਵੀ ਕਹਿ ਰਹੇ ਹੋ ਵੀ ਸਟੇਟ 'ਚ ਵੀ ਆਉਣੀ ਚਾਹੀਦੀ ਹੈ।
ਮੇਰੇ ਹਿਸਾਬ ਨਾਲ ਆਉਣੀ ਚਾਹੀਦੀ ਹਰ ਜਗ੍ਹਾ। ਮਤਲਬ ਮੇਰਾ ਉਹਨਾਂ ਵੱਲ ਵਿਊ ਪੁਆਇੰਟ ਜ਼ਿਆਦਾ, ਮਤਲਬ ਜੇ ਮੈਂ ਖੁੱਲ੍ਹ ਕੇ ਬੋਲਾਂ।
ਕੀ ਲੱਗਦਾ ਲੁਧਿਆਣੇ ਦੇ ਵਿੱਚ ਇਸ ਸਮੇਂ ਕਿਹੜੇ ਕਿਹੜੇ ਉਮੀਦਵਾਰਾਂ 'ਚ ਟੱਕਰ ਆ?
ਉਮੀਦਵਾਰ ਤਾਂ ਰਵਨੀਤ ਸਿੰਘ ਬਿੱਟੂ ਹੈ ਅਤੇ ਆਪਣੇ ਕਿਹੜੇ ਹੋਰ ਕਿਹੜੇ ਕਿਹੜੇ ਹਾਂ, ਪੱਪੀ ਪ੍ਰੈਸ਼ਰ, ਹਾਂਜੀ, ਰਾਜਾ ਵੜਿੰਗ ਨੇ ਜੀ।
ਪੱਪੀ ਪਰਾਸ਼ਰ ਆਮ ਆਦਮੀ ਪਾਰਟੀ ਤੋਂ ਤੇ ਰਾਜਾ ਵੜਿੰਗ ਵੀ ਆਏ ਹੋਏ ਨੇ। ਕੀ ਲੱਗਦਾ ਤੁਹਾਨੂੰ ਕਿਹਦਾ ਮਾਹੌਲ ਜ਼ਿਆਦਾ ਮਜ਼ਬੂਤ ਲੱਗਦਾ?
ਇਸ ਵਾਰ ਤਾਂ ਰਾਜਾ ਵੜਿੰਗ ਦਾ ਲੱਗ ਰਿਹਾ ਜੀ ਪਹਿਲਾਂ ਨਾਲੋਂ।
ਬਿੱਟੂ ਦੇ ਕੰਮਾਂ ਤੋਂ ਖੁਸ਼ ਨਹੀਂ ਲੋਕ?
ਉਹ ਪਤਾ ਹੀ ਹੈ ਹੁਣ ਜਿਹੜਾ ਪਾਰਟੀ ਚੇਂਜ ਕੀਤੀ ਹੈ ਜਿਨ੍ਹਾਂ ਨੇ ਮੌਕੇ 'ਤੇ ਆ ਕੇ, ਉਹ ਵੀ ਇਲੈਕਸ਼ਨਾਂ ਦੇ ਟਾਈਮ 'ਤੇ। ਪਹਿਲਾਂ ਕੀਤੀ ਹੁੰਦੀ ਤਾਂ ਪ੍ਰਭਾਵ ਬਣਨਾ ਸੀ ਉਹਨਾਂ ਦਾ।
ਆਮ ਆਦਮੀ ਪਾਰਟੀ ਦਾ ਪ੍ਰਭਾਵ ਕਿੰਨਾ ਕੁ ਦੇਖਦੇ ਹੋ ਤੁਸੀਂ?
ਉਹ ਤਾਂ ਹੁਣ ਪਿਛਲੇ ਟਾਈਮ ਦੇ ਅਕੋਰਡਿੰਗ ਜੋ ਲੋਕਾਂ ਦੇ ਵਿੱਚ ਵਿਸ਼ਵਾਸ ਬਣਿਆ, ਜਿਵੇਂ ਉਹਨਾਂ ਨੇ ਲੋਕਾਂ ਦੀਆਂ ਕਈਆਂ ਗੱਲਾਂ ਪੂਰੀਆਂ ਕੀਤੀਆਂ ਨੇ, ਪ੍ਰਭਾਵ ਤਾਂ ਹੈ, ਪਰ ਹੁਣ ਪੋਲੀਟੀਕਲ ਪ੍ਰੈਸ਼ਰ ਦੇ ਅਕੋਰਡਿੰਗ ਮੈਨੂੰ ਲੱਗਦਾ ਨਹੀਂ ਹੈ ਵੀ ਅੱਗੇ ਆਊਗੀ ਆਮ ਆਦਮੀ ਪਾਰਟੀ।
ਲੋਕ ਇੱਥੇ ਨੈਸ਼ਨਲ ਪੱਧਰ ਨੂੰ ਲੈ ਕੇ ਵੋਟਾਂ ਪਾ ਰਹੇ ਨੇ ਜਾਂ ਸਟੇਟ ਦੀ ਸਰਕਾਰ ਨੂੰ ਦੇਖ ਕੇ ਵੋਟਾਂ ਪਾ ਰਹੇ ਨੇ?
ਇਹ ਦੇਖਿਆ ਜਾਵੇ ਹੁਣ ਤਾਂ ਨੈਸ਼ਨਲ ਪੱਧਰ ਨੂੰ ਲੈ ਕੇ ਚੱਲ ਰਿਹਾ ਜੀ ਕੰਮ।
ਇੱਥੇ ਤੈਅ ਨਹੀਂ ਕਰਦਾ ਵੀ ਆਪ ਨੇ ਕੰਮ ਕੀਤਾ ਜਾਂ ਨਹੀਂ ਕੀਤੇ?
ਤੈਅ ਕਰਦਾ ਤਾਂ ਹੈ, ਪਰ ਪ੍ਰੈਸ਼ਰ ਜਿਹੜਾ ਹੈ ਪੋਲੀਟੀਕਲ ਪਾਰਟੀ ਦੇ ਅਕੋਰਡਿੰਗ ਬੀਜੇਪੀ ਦਾ ਜ਼ਿਆਦਾ ਚੱਲੇਗਾ, ਦੇਖ ਲਿਓ।
ਲੁਧਿਆਣੇ ਦੇ ਵਿੱਚ ਇਸ ਸਮੇਂ ਕਿਹੜੇ ਮੁੱਦਿਆਂ ਨੂੰ ਲੈ ਕੇ VOTING ਹੋ ਰਹੀ ਹੈ ਜੀ?
ਡਿਵੈਲਪਮੈਂਟ ਦੇ ਉੱਤੇ ਹੋਣੀ ਚਾਹੀਦੀ ਹੈ ਜੀ। ਦੇਖੋ, ਅਸੀਂ ਤਾਂ ਚਲੋ ਬਿਜ਼ਨਸਮੈਨ ਦੇਖਦੇ ਬਾਹਰ ਦੇ ਇਲਾਕਿਆਂ ਵਿੱਚ ਜਾਂ ਬਾਹਰਲੀ ਸਟੇਟਾਂ ਵਿੱਚ ਕਿੱਦਾਂ ਡਿਵੈਲਪਮੈਂਟ ਹੋ ਰਹੀ ਹੈ, ਆਪਣਾ ਪੰਜਾਬ ਉਹ 'ਚੋਂ ਪਿੱਛੇ।
ਕੀ ਲੱਗਦਾ ਲੁਧਿਆਣੇ ਦੇ ਵਿੱਚ ਡਿਵੈਲਪਮੈਂਟ ਕੌਣ ਕਰਵਾਊਗਾ?
ਦੇਖੋ ਜੀ, ਪ੍ਰਧਾਨ ਮੰਤਰੀ ਦਾ ਇਲੈਕਸ਼ਨ ਹੈ ਅਤੇ ਪ੍ਰਧਾਨ ਮੰਤਰੀ ਵਾਸਤੇ ਹੀ ਕੈਂਡੀਡੇਟ ਚੁਣਿਆ ਜਾਣਾ ਚਾਹੀਦਾ ਅਤੇ ਓਬਵੀਅਸ ਹੈ ਮੋਦੀ ਜੀ ਹੀ। ਤੁਸੀਂ ਵੀ ਇੱਥੇ ਲੋਕਾਂ ਨੂੰ ਮਿਲੇ ਹੋਵੋਗੇ, ਮੋਦੀ ਜੀ ਦੀ ਆਵਾਜ਼ ਹੈ ਅਤੇ ਉਹਦੇ ਵਾਸਤੇ ਰਵਨੀਤ ਬਿੱਟੂ ਨੂੰ ਵੋਟਾਂ ਪਾਈਆਂ ਜਾਣਗੀਆਂ।
ਅੱਛਾ, ਬਿੱਟੂ ਦੇ ਕੰਮਾਂ ਤੋਂ ਖੁਸ਼ ਹੋ ਤੁਸੀਂ ਜਿਹੜੇ ਉਹਨਾਂ ਨੇ 5 ਸਾਲ ਦੀ ਕਾਰਗੁਜ਼ਾਰੀ ਦੇ ਵਿੱਚ ਰਹੇ ਆ ਉਹ?
ਦੇਖੋ ਜੀ, ਫਰਕ ਤਾਂ ਉਹੀ ਹੈ ਨਾ ਕਿ ਸਟੇਟ ਅਤੇ ਸੈਂਟਰ ਦਾ ਫਰਕ ਆ ਜਾਂਦਾ। ਇੱਥੇ ਹਮੇਸ਼ਾ ਹੀ ਸਾਡੇ ਲੁਧਿਆਣੇ 'ਚ ਤਾਂ ਹੁੰਦਾ ਹੀ ਆ ਰਿਹਾ ਕਿ ਉਲਟ ਚੱਲਦੇ ਆ ਇਸ ਵਾਰ। ਮਗਰ
ਬਿੱਟੂ ਦੀ ਟੱਕਰ ਕਿਹਦੇ ਨਾਲ ਮੰਨਦੇ ਤੁਸੀਂ?
ਬਿੱਟੂ ਦੀ ਟੱਕਰ ਦੇਖੋ ਜੀ, ਹੈ ਤਾਂ ਚਾਰੋਂ ਪਾਸੇ ਮੁਕਾਬਲਾ ਹੈ, ਮਗਰ
ਪਹਿਲੇ ਦੋ ਉਮੀਦਵਾਰ ਕਿਹੜੇ ਜ਼ਿਆਦਾ ਸਖਤ ਮੁਕਾਬਲੇ ਦੇ ਵਿੱਚ ਨੇ?
ਪਹਿਲੇ ਦੋ ਉਮੀਦਵਾਰ ਤਾਂ ਯਾਰ ਬਿੱਟੂ ਜਾਂ ਫਿਰ ਅਸ਼ੋਕ ਪ੍ਰੈਸ਼ਰ ਪੱਪੀ ਹੈ ਜਾਂ
ਵੜਿੰਗ ਵੀ ਆਏ ਹੋਏ ਨੇ, ਉਹਨਾਂ ਦਾ ਹੈ ਕੁਛ ਆਧਾਰ ਇੱਥੇ?
ਕਿਸੇ ਕੋਲ ਨਾਮ ਵੀ ਨਹੀਂ ਸੁਣਦੇ ਪਏ।
ਓਕੇ ਜੀ। ਤੇ ਮੋਦੀ ਸਰਕਾਰ ਦੇ ਕੰਮਾਂ ਤੋਂ ਖੁਸ਼ ਹੋ ਤੁਸੀਂ?
ਹਾਂਜੀ ਹਾਂਜੀ ਜੀ, ਉਹਨਾਂ ਦੇ ਕੰਮਾਂ ਤੋਂ।
ਪੰਜਾਬ ਸਰਕਾਰ ਦੇ?
ਪੰਜਾਬ ਸਰਕਾਰ ਦੇ ਕੋਈ ਕੀਤਾ ਕੀ ਹੈ, ਉਹਨਾਂ ਤਾਂ ਖੁਸ਼ ਹੋਵਾਂਗੇ।
ਉਹ ਸਰਕਾਰ ਕਹਿ ਰਹੀ ਹੈ ਅਸੀਂ ਉਦਯੋਗਪਤੀਆਂ ਨਾਲ ਮਿਲਣੀਆਂ ਕਰ ਰਹੇ ਹਾਂ, ਸਮਾਗਮ ਕਰ ਰਹੇ ਹਾਂ। ਇਕੱਲੇ ਸਮਾਗਮ ਹੋ ਰਹੇ ਆ?
ਅਸੀਂ ਤਾਂ ਕੀਤੀ ਨਹੀਂ ਕੋਈ, ਨਾ ਅਸੀਂ ਦੇਖਿਆ ਨਾ ਕਿਸੇ ਕੋਲ ਸੁਣਿਆ ਵਾ।
ਕਿਵੇਂ ਵੇਖਦੇ ਹੋ ਲੁਧਿਆਣੇ ਦੀ ਸਿਆਸੀ ਹਵਾ ਕੀ ਕਹਿੰਦੀ ਹੈ?
ਲੁਧਿਆਣੇ ਦੀ ਸਿਆਸੀ ਹਵਾ ਤਾਂ ਠੀਕ ਹੈ, ਪਰ ਜਿਹੜੀ ਆਮ ਪਬਲਿਕ ਬਾਰੇ ਕੋਈ ਨਹੀਂ ਸੋਚਦਾ ਹੈਗਾ। ਆਮ ਪਬਲਿਕ ਬਾਰੇ ਇੱਦਾਂ ਨਾ ਜੀ, ਹੁਣ ਤਾਂ ਇੱਥੇ ਸਾਰੇ ਆ ਰਹੇ ਰੱਖ ਬਾਗ ਦੇ ਵਿੱਚ ਮਿਲਣ ਅਤੇ ਵੀ ਆਪਣਾ ਕਹਿੰਦੇ ਸਾਨੂੰ ਵੋਟ ਪਾਓ ਜੀ, ਲੈ ਭੱਜ ਜੀ ਬਾਕੀ ਪਾਰਟੀ ਮੰਨੋ। ਜਿਵੇਂ ਉਹ ਆਏ ਸੀਗੇ ਅਕਾਲੀਆਂ ਦੇ ਕੌਣ ਖੜਾ ਹੋਇਆ ਕਿਹੜੇ ਰਣਜੀਤ ਕੌਣ ਹੈ ਉਹ ਸ਼੍ਰੋਮਣੀ ਅਕਾਲੀ ਦੇ ਆਏ ਸੀਗੇ ਨਹੀਂ ਨਹੀਂ, ਆਪ ਆਏ ਸੀਗੇ ਕੈਂਡੀਡੇਟ।
ਅਤੇ ਆਏ ਸੀਗੇ? ਹਾਂ, ਕੈਂਡੀਡੇਟ ਕਹਿ ਰਿਹਾ ਰਣਜੀਤ ਆਏ।
ਹਾਂ, ਰਣਜੀਤ। ਅਤੇ ਉਹ ਕਹਿੰਦੇ ਸੀਗੇ ਵੀ ਬਾਕੀ ਸਭ ਤਾਂ ਲੈ ਭੱਜ ਹੈ ਅਤੇ ਸਾਨੂੰ ਵੋਟ ਪਾਓ। ਫਿਰ ਅਗਲੇ ਦਿਨ ਰਾਜਾ ਵੜਿੰਗ ਆਏ ਸੀਗੇ, ਉਹ ਕਹਿੰਦੇ ਸਾਨੂੰ ਵੋਟ ਪਾਓ। ਯਾਨੀ ਕਿ ਹੁਣ ਤਾਂ ਸਾਨੂੰ ਮਿਲਣ ਆ ਰਹੇ ਆ, ਪਰ ਬਾਅਦ 'ਚ ਅਸੀਂ ਕੋਈ ਕੰਮ ਲਈ ਜਾਵਾਂਗੇ, ਪਤਾ ਨਹੀਂ ਮਿਲਦੇ ਕਿ ਨਹੀਂ ਮਿਲਦੇ ਹੈਗੇ। ਹੁਣ ਜਿਵੇਂ ਬਿੱਟੂ ਜੀ ਸੀਗੇ, ਬਿੱਟੂ ਦਾ ਯਾਨੀ ਕਿ ਦਾਦੇ ਪੜਦਾਦੇ ਸਾਰੇ ਕਾਂਗਰਸ ਦੇ ਵਿੱਚ ਸੀਗੇ, ਯਾਨੀ ਕਿ ਅਸੀਂ ਉਦੋਂ ਦੇਖਿਆ ਬੇਅੰਤ ਸਿੰਘ ਹੋਰੀ ਇਹਨਾਂ ਦੇ ਸੀਗੇ। ਅਤੇ ਹੁਣ ਇਹੋ ਜਿਹੀ ਕੀ ਮਜਬੂਰੀ ਹੋ ਗਈ ਵੀ ਇਹ ਆਪਣਾ ਕਹਿੰਦਾ ਉੱਧਰ ਬੀਜੇਪੀ 'ਚ ਸ਼ਾਮਲ ਹੋ ਗਏ। ਪਬਲਿਕ ਦਾ ਕੀ ਕਸੂਰ ਹੈ? ਅਸੀਂ ਇੱਕ ਕੈਂਡੀਡੇਟ ਨੂੰ ਵੋਟ ਪਾ ਦਿੰਦੇ ਹਾਂ ਸਮਝ ਕੇ, ਬਿੱਟੂ ਨੂੰ ਮੰਨ ਲਓ ਵੋਟ ਪਾਤਾ, ਕੱਲ੍ਹ ਨੂੰ ਬਿੱਟੂ ਦੂਜੀ ਪਾਰਟੀ ਚਲੀ ਜਾਵੇ ਤਾਂ ਇਹਦਾ ਪਬਲਿਕ ਦਾ ਕੀ ਕਸੂਰ ਹੈ ਜੀ? ਅਸੀਂ ਤਾਂ ਸੋਚ ਸਮਝ ਕੇ ਉਹਨੂੰ ਵੋਟ ਪਾਈ ਸੀ। ਇਹਦੀ ਬਹੁਤ ਸਖਤ ਕਾਨੂੰਨ ਚਾਹੀਦੇ ਸੁਪਰੀਮ ਕੋਰਟ ਵੱਲੋਂ, ਕੋਈ ਆਪਣਾ ਕਾਰਨ ਦੱਸਣ ਵੀ ਦੂਜੀ ਪਾਰਟੀ ਕਿਉਂ ਚੱਲੇ ਆ, ਔਰ 5 ਸਾਲ ਉਹ ਆਪਣਾ ਕਹਿੰਦੇ ਦੂਜੀ ਪਾਰਟੀ 'ਚ ਨਹੀਂ ਜਾ ਸਕਦੇ। ਪਬਲਿਕ ਦਾ ਕੀ ਕਸੂਰ ਹੈ? ਇੱਕ ਇੱਦਾਂ ਦਾ ਕਾਨੂੰਨ ਹੋਣਾ ਚਾਹੀਦਾ ਵੀ ਜਿਹੜਾ ਬੰਦਾ ਦੂਜੀ ਪਾਰਟੀ ਜਾਂਦਾ ਹੈਗਾ ਉਹਦੇ ਦੁਬਾਰਾ ਇਲੈਕਸ਼ਨ ਕਰਾਓ, ਫਿਰ ਦੇਖੋ ਕਿੱਥੇ ਖੜ੍ਹਾ ਉਹ। ਉਹ ਭੱਜ ਕੇ ਬੱਚਿਆਂ ਵਾਂਗੂ ਜਿਵੇਂ ਆਉਂਦੇ ABC ਦੇ ਨਰਸਰੀ ਦੇ ਬੱਚੇ ਭੱਜ ਕੇ ਦੂਜੀ ਕਲਾਸ ਚਲੇ ਗਏ, ਉੱਧਰ ਚਲੇ ਗਏ। ਵੀ ਪਬਲਿਕ ਨੂੰ ਤਾਂ ਪਾਗਲ ਸਮਝਦਾ ਇਹ। ਪਬਲਿਕ ਨੇ ਸੋਚ ਸਮਝ ਕੇ ਵੋਟ ਪਾਤੀ ਉਹਨੂੰ ਅਤੇ ਉਹ ਦੂਜੀ ਪਾਰਟੀ 'ਚ ਕੀ ਕਰਨ ਗਿਆ ਜੀ? ਇਹਦਾ ਮਤਲਬ ਆਪਣਾ ਕਹਿੰਦੇ ਜਿੱਧਰ ਪੱਲਾ ਭਾਰੀ ਉੱਧਰ ਭੱਜ ਜਾਂਦੇ ਆ ਉਹ, ਜਿੱਧਰ ਦੇਖਦੇ ਆ ਵੀ ਇੱਧਰ ਅਸੀਂ ਆਪਣਾ ਹੀ ਕਹਿੰਦੇ।
ਬਿੱਟੂ ਨੇ ਕੰਮ ਕੁੰਮ ਕੀਤੇ ਲੁਧਿਆਣੇ 'ਚ?
ਨਹੀਂ, ਬਿੱਟੂ ਨੇ ਕੀਤੇ ਆ ਕੰਮ। ਲਈਅਰ ਵੈਲੀ ਪਹਿਲਾਂ ਜਾਂਦੇ ਹੁੰਦੇ ਸੀਗੇ ਇਹ, ਮੈਂ ਜਾਣਦਾ ਬਿੱਟੂ ਹੋਰਾਂ ਨੂੰ ਚੰਗੀ ਤੇ ਦਾਦੇ ਤੁਹਾਨੂੰ ਜਾਣਦੇ ਆ। ਜਦੋਂ ਪਹਿਲੀ ਵਾਰੀ ਉੱਥੇ ਫਾਊਂਟੇਨ ਲੱਗਿਆ ਸੀਗਾ ਉੱਥੇ ਰੋਜ਼ ਗਾਰਡਨ ਦੇ ਵਿੱਚ ਮਿਊਜ਼ੀਕਲ, ਇਹਨਾਂ ਦੇ ਦਾਦੇ ਨੇ ਹੀ ਆਪਣਾ ਕਹਿੰਦੇ ਉਹ ਮਹੂਰਤ ਕੀਤਾ, ਮੈਂ ਉੱਥੇ ਹੀ ਖੜਾ ਸੀਗਾ। ਇਹ ਹੈ ਵੀ ਪਬਲਿਕ ਹੈ ਨਾ ਜਿਹੜੀ, ਪਬਲਿਕ ਦੀ ਭਾਵਨਾਵਾਂ ਨੂੰ ਸਮਝੋ ਤੁਸੀਂ।
ਅੱਗੇ ਮੌਕਾ ਕਿਹਨੂੰ ਦੇ ਰਿਹਾ ਲੁਧਿਆਣਾ 2024 ਚ ਤੋਂ ਕੀ ਤੋਂ ਆਸ ਹੈ ਵੀ ਇਹ ਲੁਧਿਆਣੇ ਨੂੰ, ਲੁਧਿਆਣੇ ਚ ਕੰਮ ਕਰੂ?
ਜਿਹੜੀ ਆਮ ਪਬਲਿਕ ਹੈ, ਜਿਹੜੀ ਹਵਾ, ਜਿਵੇਂ ਪਹਿਲਾਂ ਆਪ ਨੂੰ ਜਿਤਾਤਾ ਸੀ ਸਾਰੇ, ਜਿਹੜਾ ਵੀ ਖੜਾ ਹੋਇਆ ਜਿਤਾ ਗਿਆ। ਹੈਗੀ ਹਵਾ ਦੇਖੋ ਜੀ ਇਹਨਾਂ ਦੀ ਹੈ, ਬਿੱਟੂ ਮੇਰਾ ਖਿਆਲ ਹੋ ਸਕਦਾ ਜਿੱਤ ਜੂਗਾ ਬਿੱਟੂ, ਜਾਂ ਉਹ ਤਾਂ ਪੱਪੀ ਨਾਲ ਟੱਕਰ ਆਈ ਇਹਨਾਂ ਦੀ, ਬਾਕੀ ਤਾਂ ਕਿਸੇ ਦੀ ਹੈ ਨਹੀਂ।
ਵੜਿੰਗ ਆਏ ਹੋਏ ਨੇ, ਉਹਨਾਂ ਦਾ ਕੁਛ ਹੈ?
ਨਹੀਂ, ਵੜਿੰਗ ਦੀ ਤਾਂ ਕੋਈ ਆਪਣੇ ਕਹਿੰਦੇ ਉਹ ਤਾਂ ਬਠਿੰਡੇ ਤੋਂ ਹੈਗੇ ਆ, ਲੇਕਿਨ ਆਪਣਾ ਇਹ ਕਹਿੰਦੇ ਰਾਜਾ ਵੜਿੰਗ ਨੂੰ ਜਾਣਦੇ ਨਹੀਂ ਨਾ ਪਬਲਿਕ ਇੱਥੇ ਜਾਣਦੀ ਨਹੀਂ। ਉਹਨਾਂ ਨੇ ਪਹਿਲਾਂ ਤਾਂ ਕਦੀ ਆਏ ਨਹੀਂ, ਨਾ ਕੋਈ ਕੰਮ ਕਰਾਇਆ। ਮੇਨ ਤਾਂ ਇਹ ਵੀ ਪਬਲਿਕ ਦੀ ਖਿਆਲ ਰੱਖੋ, ਪਬਲਿਕ ਨਾਲ ਜਿਹੜਾ ਲਿੰਕ ਜੁੜੇ ਰਹੋ ਤੁਸੀਂ, ਇਹ ਨਹੀਂ ਵੋਟਾਂ ਦੀ ਜੁੜੇ ਰਹੋ, ਵੋਟਾਂ ਤੋਂ ਬਾਅਦ ਵੀ ਤੁਸੀਂ ਪੁੱਛੋ ਵੀ ਭਾਈ ਤੁਹਾਡੀ ਕੋਈ ਸਮੱਸਿਆ ਹੈ ਕਿ ਨਹੀਂ ਹੈ। ਇਹ ਨਹੀਂ ਕਿ ਵੋਟਾਂ ਲਿੱਤੀਆਂ ਚਲੋ ਅੱਗੇ।
ਵੋਟਾਂ ਤੋਂ ਬਾਅਦ ਨਹੀਂ ਤੁਹਾਨੂੰ ਮਿਲਦੇ।
ਹਾਂ, ਵੋਟਾਂ ਤੋਂ ਬਾਅਦ ਆਪਣਾ ਇਹ ਕਹਿੰਦੇ ਮਿਲਣਾ ਚਾਹੀਦਾ ਵੀ ਭਾਈ ਜਿਵੇਂ ਅਸੀਂ ਰੱਖ ਪਹਿਲਾਂ ਮਿਲੇ ਸੀ ਉਵੇਂ ਹੁਣ ਵੀ ਆਉਂਦੇ ਹਾਂ, ਜਿੱਤਣ ਤੋਂ ਬਾਅਦ ਵੀ ਆ ਰਹੇ ਹਾਂ, ਧੰਨਵਾਦ ਕਰਨ ਆਓ, ਠੀਕ ਹੈ ਨਾ। ਇਹ ਥੋੜ੍ਹੀ ਵੀ ਆਪਣਾ ਕਹਿੰਦੇ ਮਤਲਬ ਨਿਕਲ ਗਿਆ ਤੇ ਚਲੇ ਗਏ, ਇਹ ਨਹੀਂ ਹੈਗੀ ਗੱਲ।
ਲੁਧਿਆਣੇ ਦੇ ਵਿੱਚ ਕੀ ਮਾਹੌਲ ਹੈ, ਕਿਹੜੇ ਮੁੱਦੇ ਨੂੰ ਲੈ ਕੇ VOTING ਹੋ ਰਹੀ ਹੈ ਜੀ?
ਲੁਧਿਆਣੇ 'ਚ ਮਾਹੌਲ ਮਿਕਸ ਜਿਹਾ ਹੋ ਗਿਆ ਜੀ। ਬਾਹਰੋਂ ਕੈਂਡੀਡੇਟ ਆ ਰਹੇ ਆ, ਜਿਵੇਂ ਰਾਜਾ ਵੜਿੰਗ ਜੀ ਆਏ ਹੈ ਜਾਂ ਇੱਥੇ ਸਾਡੇ ਪੱਪੀ ਪ੍ਰਾਸ਼ਰ ਜੀ ਲੁਧਿਆਣੇ ਦੇ ਹੈ ਤੇ ਬਿੱਟੂ ਜੀ ਲੁਧਿਆਣੇ ਦੇ ਹੈ। ਮਾਹੌਲ ਕੁਛ ਹਲੇ ਸਮਝ ਨਹੀਂ ਆ ਰਿਹਾ ਕਿ ਜਨਤਾ ਕਿੱਧਰ ਨੂੰ ਹੈ। ਜਨਤਾ ਖੁਦ ਕਨਫਿਊਜ਼ ਹੋ ਗਈ ਕਿ ਕਿਹਨੂੰ ਵੋਟ ਪਾਈਏ। ਪਰ
ਬਿੱਟੂ ਦੇ ਕੰਮਾਂ ਤੋਂ ਖੁਸ਼ ਹੈ ਸੀ ਜਨਤਾ ਜਾਂ ਨਹੀਂ? ਮੌਜੂਦਾ ਐਮਪੀ ਨੇ।
ਬਿੱਟੂ ਜੀ ਮੌਜੂਦਾ ਐਮਪੀ ਤਾਂ ਹੈਗੇ ਆ ਜੀ, ਪਰ ਉਹਨਾਂ ਦਾ ਲੁਧਿਆਣੇ ਵਿੱਚ ਕੋਈ ਲੰਬਾ ਚੌੜਾ ਯੋਗਦਾਨ ਤਾਂ ਪਹਿਲਾਂ ਦਿਖਿਆ ਨਹੀਂ। ਪੱਪੀ ਜੀ ਦਾ ਮਾੜਾ ਮੋਟਾ ਯੋਗਦਾਨ ਹੈਗਾ ਜੀ ਆਪ ਦੀ ਪਾਰਟੀ ਦੇ ਵਿੱਚ ਹੋਣ ਕਰਕੇ। ਬਾਕੀ ਹਲੇ ਲੋਕ ਬੀਜੇਪੀ ਦੇ ਸੈਂਟਰ ਦੇ ਵਿੱਚ ਕੰਮਾਂ ਨੂੰ ਦੇਖਦੇ ਹੋਏ ਤਾਂ ਲੋਕ ਕਨਫਿਊਜ਼ ਹੈ ਕਿ ਬੀਜੇਪੀ ਨੂੰ ਪਾਈਏ ਜਾਂ ਆਪ ਨੂੰ ਵੋਟ ਪਾਈਏ। ਕਾਂਗਰਸ ਦਾ ਤਾਂ ਮੈਨੂੰ ਕੋਈ ਇੱਥੇ ਕੋਈ ਨਜ਼ਰ ਲੰਬਾ ਚੌੜਾ ਆ ਨਹੀਂ ਰਿਹਾ।
ਬੈਂਸ ਕਾਂਗਰਸ 'ਚ ਸ਼ਾਮਲ ਹੋ ਗਏ, ਉਸ ਨਾਲ ਕੋਈ ਫਰਕ ਪਊਗਾ ਵੜਿੰਗ ਦੀ ਵੋਟ ਨੂੰ?
ਨਹੀਂ, ਮੇਰਾ ਖਿਆਲ ਹੈ ਬੈਂਸ ਜੀ ਦੇ ਕਾਂਗਰਸ ਸ਼ਾਮਲ ਹੋਣ ਨਾਲ ਕੋਈ ਫਰਕ ਨਹੀਂ ਪੈਂਦਾ ਜੀ।
ਲੁਧਿਆਣੇ ਦੇ ਮੁੱਦੇ ਕਿਹੜੇ ਨੇ ਜਿਹੜੇ ਹਰ ਇੱਕ ਐਮਪੀ ਦੇ ਜ਼ਬਾਨ ਤੇ ਹੋਣੇ ਚਾਹੀਦੇ ਨੇ ਕਿ ਇਹ ਹੱਲ ਕਰਾਉਣੇ ਜ਼ਰੂਰੀ ਨੇ ਪਹਿਲਾਂ?
ਦੇਖੋ ਜੀ, ਪਹਿਲਾਂ ਤਾਂ ਸਾਰੇ ਐਮਪੀ ਆਪਣੀ ਸੀਟਾਂ ਬਚਾਉਣ ਨੂੰ ਤੁਰੇ ਫਿਰਦੇ ਆ। ਮੁੱਦੇ ਦੂਜੇ ਤਾਂ ਇਹ ਹੈਗੇ ਜੀ, ਇੱਥੇ ਟ੍ਰੈਫਿਕ ਦੀ ਬਹੁਤ ਵੱਡੀ ਸਮੱਸਿਆ ਹੈ ਜੀ। ਜਿਹੜੇ ਆਹ ਬੇਲਗਾਮ ਆਟੋ ਤੁਰੇ ਫਿਰਦੇ, ਇਹਦੀ ਬਹੁਤ ਵੱਡੀ ਸਮੱਸਿਆ ਹੈ। ਬਾਕੀ ਕ੍ਰਾਈਮ ਹੈ ਜੀ, ਇਹਦੇ ਵੱਲ ਤਾਂ ਕੋਈ ਫੋਕਸ ਕਰ ਨਹੀਂ ਰਿਹਾ। ਹਾਲੇ ਤਾਂ ਆਪਣੀਆਂ ਆਪਣੀਆਂ ਸੀਟਾਂ ਬਚਾਉਣ ਨੂੰ ਤੁਰੇ ਫਿਰਦੇ ਆ ਜੀ। ਹਲੇ ਨਾ ਤੱਕ ਜਿੰਨੇ ਐਮਪੀ ਲਈ ਖੜੇ ਹੋਏ ਆ, ਉਹਨਾਂ ਨੇ ਕੋਈ ਇਸ ਮੁੱਦਿਆਂ ਲਈ ਕੰਮ ਨਹੀਂ ਕੀਤਾ ਜੀ।
ਟੱਕਰ ਤੁਸੀਂ ਕਿਸ ਦੀ ਮੰਨਦੇ ਹੋ ਲੁਧਿਆਣੇ ਦੇ ਵਿੱਚ, ਕਿਹੜੇ ਚਿਹਰਿਆਂ ਦੀ ਟੱਕਰ ਮੰਨਦੇ ਹੋ?
ਪੱਪੀ ਪ੍ਰੈਸ਼ਰ ਤੇ ਬਿੱਟੂ ਦੀ ਲੱਗ ਰਹੀ ਹੈ ਜੀ ਟੱਕਰ। ਅੜੇ ਵੜਿੰਗ ਜੀ ਦੀ ਕੋਈ ਹਲੇ ਇੰਨੀ ਹਵਾ ਹੈ ਨਹੀਂ ਜੀ ਲੁਧਿਆਣੇ 'ਚ।